ਆਹ ਟੋਜਨ ਫਿਰ ਕਿਹਨੇ ਦੇਖਿਆ ਜੀ ਮਿੱਤਰੋ, ਟਰਾਲੀ ਤੇ ਟਰੈਕਟਰ ਦਾ ਪਿਆ ਪਿਆ। ਇਹ ਟਰਾਲੀ ਹੈਗੀ ਪੀਟਕੋ ਵਾਲੀ ਤੇ ਇਹ ਬਾਈ ਨੇ ਕਰੀ ਆ ਹਰਵਿੰਦਰ ਨੇ ਤਿਆਰ, ਧੂੜਕੋਟ ਪਿੰਡ। ਦੇਖੋ ਤੁਸੀਂ ਟਰੈਕਟਰਾਂ ਦੇ ਟੋਜਨ ਪੈਂਦੇ ਆ ਬਾਈ, ਅੱਜ ਤੁਸੀਂ ਟਰਾਲੀ ਦਾ ਪਾਤਾ ਹਨਾ।
ਟਰਾਲੀ ਦਾ ਟਰੈਕਟਰ ਨਾਲ ਪੈ ਗਿਆ ਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਲੈ ਵੀ ਦੇਖੋ ਫਿਰ ਮਿੱਤਰੋ, ਹੈ ਕੋਈ ਟਰੈਕਟਰ ਤੇ ਲੋਰ? ਜਮਾਂ ਹੀ ਕੋਈ ਲੋੜ ਨਹੀਂ ਟਰੈਕਟਰ ਦੇ ਨਾਲ। ਇਹ ਮਿੱਤਰੋ ਜੇਬ ਜਾਂ ਤੁਹਾਡਾ ਵਾਹਣ ਹੈ, ਉਹਦੇ ਹਿਸਾਬ ਨਾਲ ਤੁਸੀਂ ਟਰਾਲੇ ਦਾ ਗੇਅਰ ਲਾਉਣਾ, ਟਰੈਕਟਰ ਦਾ ਗੇਅਰ ਲਾਉਣ ਦੀ ਤੁਹਾਨੂੰ ਲੋੜ ਨਹੀਂ। ਇਹਨੇ ਟਰਾਲੇ ਨੇ ਟਰੈਕਟਰ ਨੂੰ ਕੱਢਣਾ ਉਲਟਾ ਬਾਹਰ ਵਿੱਚੋਂ ਜੇ।
ਹਾਂਜੀ ਹਾਂਜੀ, ਟਰਾਲੇ ਨੇ ਟਰੈਕਟਰ ਨੂੰ ਕੱਢਣਾ ਜੀ।
ਅੱਛਾ
ਅਸੀਂ ਤਾਂ ਕੋਈ ਦਾਤੀ ਦੇ ਟੁੱਚ ਲਵਾਉਣ ਵਾਲਾ ਉਹਨੂੰ ਵੀ ਮਿੱਗ ਨਾਲ ਲਾ ਦਿੰਦੇ ਆ ਜੀ। ਅਸੀਂ ਨਹੀਂ ਇਹਦਾ ਕੋਈ ਕੋਸਟਲੀ ਬਣਦੇ।
ਠੀਕ ਹੈ, ਇਹ ਐਂ ਨਹੀਂ ਬਈ ਵੀ ਭਾਈ ਜੇ ਤੁਸੀਂ ਹੁਣ ਮੈਗ ਵੈਲਡ ਲਾਉਣੇ ਆ ਤਾਂ ਵੀ ਜੱਟਾਂ ਦਾ ਜੇ ਹਾਂ ਖਰਚਾ ਵੱਧ ਲਾਉਂਗੇ, ਖਰਚਾ ਉਹੀ ਹੈ।
ਹਾਂਜੀ, ਇਹਦਾ ਖਰਚਾ ਵੱਧ ਲੈਂਦੇ ਆ। ਨਹੀਂ ਨਹੀਂ ਜੀ, ਉਹ ਖਰਚਾ ਉਹੀ ਹੈ ਕਿ ਇਹਦਾ ਰਿਪੇਅਰ ਕਰਦੇ ਨੇ ਕਿ ਉਹ ਵੀ ਮਿੱਗ ਨਾਲ ਹੀ ਕਰ ਦਿੰਦੇ ਅਸੀਂ ਤਾਂ।
ਚੀਜ਼ਾਂ ਬਈ ਚਲੋ ਸੋਹਣ ਪੁਣਾ ਤੇ ਸਟਿੱਕਰ ਤਾਂ ਬਈ ਹਰੇਕ ਬੰਦਾ ਮੇਰੇ ਵਰਗਾ ਵੀ ਜੜ ਸਕਦਾ।
ਹਾਂਜੀ ਹਾਂਜੀ, ਸਾਡੇ ਕੋਲੇ ਕੋਈ ਸਾਈ ਕਰਨ ਆਇਆ, ਕੋਈ ਰੇਟ ਪਿੱਛੇ ਨਹੀਂ ਕੋਈ ਮੁੜ ਕੇ ਗਿਆ ਵੀ ਰੇਟ ਨਹੀਂ ਜਚਿਆ।
ਠੀਕ ਹੈ। ਅੱਛਾ ਜੀ,
ਹਾਂਜੀ, ਰੇਟ ਪਿੱਛੇ ਨਹੀਂ ਅੱਜ ਤੱਕ ਕੋਈ ਵੀ ਬੰਦਾ ਮੁੜਿਆ ਵੀ ਸਾਡਾ ਇੱਕ ਰੇਟ ਦਾ ਫਰਕ ਰਹਿ ਗਿਆ। ਰੇਟ ਪਿੱਛੇ ਨਹੀਂ ਆਪਾਂ ਮੁੜਨ ਦਿੰਦੇ, ਜਾਇਜ਼ ਕਮਾਈ ਤੇ।
ਠੀਕ ਹੈ, ਠੀਕ ਹੈ।
ਇਹ ਨਹੀਂ ਗੱਲ ਵੀ 11 ਕੁਇੰਟਲ ਦੀ ਗੱਲ ਕਰ ਲਈ ਤੇ ਬਣਾਦਾ 15, ਵੀ ਹੁਣ ਤਾਂ ਬਾਈ ਫਸ ਗਿਆ, ਉਹ ਕੰਮ ਨਹੀਂ।
ਹਾਂ
ਜਿੰਨਾ ਵੇਟ ਗਿਆ ਕੋਈ 10-20 ਕਿਲੋ ਇੱਧਰ ਉੱਧਰ ਹੋ ਸਕਦਾ, ਜ਼ਿਆਦਾ ਨਹੀਂ।
ਵੀ ਇਹਨੇ ਆਟੋਮੈਟਿਕ ਧੱਕ ਕੇ ਲੈ ਜਾਣਾ, ਜਿਹੜਾ ਲੀਵਰ ਵੀ ਐਡਾ ਫੁੱਟ ਵਾਂਗੂ ਲਾਇਆ, ਜੇ ਮਾੜਾ ਮੋਟ ਕੋਈ ਮਿੱਟੀ ਘੱਟਾ ਜੰਮਿਆ ਇੱਥੋਂ ਧੱਕ ਕੇ ਆਟੋਮੈਟਿਕ ਹੀ ਲੱਗ ਜਾਣਾ ਇਹ। ਇਹ ਬਈ ਮੈਨੂੰ ਸਾਰਿਆਂ ਤੋਂ ਵਧੀਆ ਚੀਜ਼ ਤੁਹਾਡੀ ਆਹ ਲੱਗੀ।
ਹਾਂਜੀ ਹਾਂਜੀ, ਕਹੀ ਜਾਵਾਂਗੇ।
ਤੇ ਇਹ ਬਈ ਚੱਲਿਆ ਵਧੀਆ ਜੀ ਇਹ।
ਹਾਂ, ਬਹੁਤ ਵਧੀਆ ਚੱਲਿਆ ਜੀ। 300 ਕਿੱਲਾ ਮੱਕੀ ਬੀਜਦੇ ਉਹ, ਪਾਣੀ 'ਚ ਹੀ ਵੱਜਦਾ ਇਹ।
ਅੱਛਾ ਜੀ, ਹੋਰ ਵੀ ਕਿਤੋਂ ਟਰਾਈ ਕਰ ਲਿਓ। ਤੇ ਬਾਕੀ ਰੇਟ ਤੇ ਆ ਕੇ ਜਦੋਂ ਗੱਲ ਮੁੱਕਣੀ ਨਾ ਤਾਂ ਤੁਸੀਂ ਬਾਈ ਕੋਲੇ ਜਮਾਂ ਹੀ ਜਾਮ ਹੋ ਜਾਣਾ, ਇੱਥੇ ਹੀ ਰੁਕ ਜਾਣਾ। ਬਾਈ ਦਾ ਇੰਨਾ ਸੋਹਣਾ ਇਹ ਰੂਟਾਵੇਟਰ ਦਾ ਰੇਟ ਆ।
ਹਾਂਜੀ ਹਾਂਜੀ, ਸਫਾਈ ਨਾਲ ਹੀ ਚੱਲੇ ਜੀ।
ਜੋ ਵੀ ਹੁਣ ਤੁਸੀਂ ਇੱਥੇ ਸੰਦ ਵਗੈਰਾ ਤਿਆਰ ਕਰਦੇ ਆ ਬਈ, ਇੱਥੇ ਤੁਹਾਡੇ ਕੋਲੇ ਸਾਰੀਆਂ ਮਸ਼ੀਨਾਂ ਕੋਲੇ ਹੀ ਆ।
ਹਾਂਜੀ, ਸਾਰੀਆਂ ਮਸ਼ੀਨਾਂ ਆਪਦੇ ਕੋਲੇ ਹੀ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ,
ਬਾਈ ਜੀ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਜੀ।
ਸਵਾਗਤ ਹੈ ਜੀ ਤੁਹਾਡਾ ਜੀ Respect Farmer ਤੇ। ਹਾਂ ਜੀ ਆਇਆਂ ਨੂੰ ਤੁਹਾਨੂੰ।
ਬਹੁਤ ਧੰਨਵਾਦ ਬਾਈ।
ਠੀਕ ਹੈ,
ਬਾਈ ਆਪਣਾ ਸ਼ੁਭ ਨਾਮ ਤੇ ਵਰਕਸ਼ਾਪ ਦਾ ਨਾਮ ਦੱਸੋ।
ਹਰਵਿੰਦਰ ਸਿੰਘ ਨਾਮ ਹੈ ਜੀ ਮੇਰਾ, ਪਿੰਡ ਧੂਲਕੋਟ ਆ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮਿੱਤਰੋ ਧੂੜਕੋਟ ਪਿੰਡ ਆ, ਜੈਤੋ ਮੰਡੀ ਜਿਵੇਂ ਹਲਾਂ ਵਾਲੀ ਤੁਸੀਂ ਮਸ਼ਹੂਰ ਸੁਣੀ ਹੋਊਗੀ, ਉਵੇਂ ਹੀ ਇਹ ਨੇੜੇ ਟੱਚ ਦੇ ਵਿੱਚ ਪਿੰਡ ਰਹਿ ਜਾਂਦਾ ਜੀ। ਤੇ ਬਾਈ ਹੋਰਾਂ ਦੀ ਕਿੰਨੇ ਸਮੇਂ ਤੋਂ ਵਰਕਸ਼ਾਪ ਹੈ ਜੀ?
2008 ਤੋਂ ਸ਼ੁਰੂ ਕੀਤੀ ਜੀ।
ਠੀਕ ਹੈ, 2008 ਤੋਂ ਬਾਈ ਹੋਰੀ ਇਹ ਖੇਤੀਬਾੜੀ ਦੇ ਸਾਰੇ ਸੰਦ ਬਣਾ ਰਹੇ ਆ।
ਜੀ।
ਬਾਕੀ ਬਾਈ ਇਹ ਹੋਰ ਵੀ ਆਪਾਂ ਨਾਲ ਨਾਲ ਰਿਪੇਅਰ ਦਾ ਕੰਮ ਕਰਦੇ ਹਾਂ ਜੀ?
ਹਾਂਜੀ, ਰਿਪੇਅਰ ਦਾ ਵੀ ਕਰਦੇ ਆ ਜੀ, ਤੇ ਸਾਰੇ ਸੰਦ ਟੋਟਲ ਜਿਹੜਾ ਵੀ ਕੋਈ ਸੰਦ ਐਗਰੀਕਲਚਰ ਦਾ ਸਾਰੇ ਸੰਦ ਬਣਾਉਣੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਪੱਠੇ ਵਾਸਤੇ ਮਸ਼ੀਨਾਂ ਬਣਾਉਣੇ ਜੀ ਆਪਾਂ, ਗਾਰਾ ਬੁਣਨ ਵਾਸਤੇ ਜੀ।
ਇਹ ਜਿਵੇਂ ਅੱਛਾ ਉਹ ਮਸ਼ੀਨਾਂ ਵੀ ਉਹ ਵੀ ਦਿਖਾਉਣੇ ਆ ਬਈ ਮਿੱਤਰੋ।
ਹਾਂਜੀ
ਇਹ ਰੂਟਾਵੇਟਰ ਬਾਰੇ ਵੀ ਜਾਣਕਾਰੀ ਲਵਾਂਗੇ, ਇਹ ਵੀ ਬਾਈ ਨੇ ਤਿਆਰ ਕਰਿਆ।
ਜੀ। ਹਾਂਜੀ
ਬਾਕੀ ਬਈ ਇਸ ਤੋਂ ਵੱਡਾ ਸਾਈਜ਼ ਵੀ ਤੁਸੀਂ ਤਿਆਰ ਕਰਿਆ ਹੋਇਆ?
ਹਾਂਜੀ, 12 ਫੁੱਟ ਤੱਕ ਤਿਆਰ ਕੀਤੇ
ਠੀਕ ਹੈ। ਲੈ ਫਿਰ ਪਹਿਲਾਂ ਤਾਂ ਬਾਈ ਆਪਾਂ ਟਰਾਲੇ ਬਾਰੇ ਗੱਲਬਾਤ ਕਰੀਏ, ਜਿਹੜਾ ਲਿਸ਼ਕਾਂ ਮਾਰੀ ਜਾਂਦਾ ਅੱਜ ਤੇਰੀ ਵਰਕਸ਼ਾਪ ਦੀ ਬਈ ਸ਼ਾਨ ਬਣਿਆ ਖੜਾ ਹਨਾ।
ਜੀ।
ਬਹੁਤ ਸੋਹਣਾ, ਪਹਿਲਾਂ ਤਾਂ ਰੰਗ ਬਹੁਤ ਸੋਹਣਾ ਹੋਇਆ ਬਾਈ।
ਹਾਂਜੀ ਹਾਂਜੀ ਹਾਂਜੀ
ਇਹ ਰੰਗ ਕਿਹੜਾ ਕਰੇ ਬਾਈ?
ਹਾਂਜੀ ਹਾਂਜੀ, 2K paint ਕੀਤਾ ਜੀ।
2K।
ਹਾਂਜੀ
ਵੀ ਮੰਨ ਲਓ ਤੁਸੀਂ ਕਹੀਏ ਵੀ ਕੋਈ ਵੱਡੀ ਤੋਂ ਵੱਡੀ ਫਰਮ ਜੇ ਕੋਈ ਟਰਾਲੀ ਵਾਲੀ ਤਿਆਰ ਕਰਦੀ, ਸੇਮ ਉਹਨਾਂ ਨਾਲ ਦਾ ਹੀ ਹੋ ਗਿਆ ਜੀ ਇਹ, ਆਹੀ ਤਕਰੀਬਨ ਸਾਰੇ।
ਹਾਂਜੀ ਹਾਂਜੀ, ਸੇਮ। ਹਾਂਜੀ, ਸਭ ਇਹੀ ਹੈ।
ਠੀਕ ਹੈ ਬਾਈ, ਮਾੜੀ ਕੁਆਲਿਟੀ ਚੈੱਕ ਕਰਾ ਪਹਿਲਾਂ, ਪੇਂਟ ਦੀ ਗੱਲ ਹੀ ਕਰੀਏ ਆਪਾਂ ਤਾਂ ਫਿਰ ਪੇਂਟ ਹੀ ਕਰਾਈਏ। ਤੁਸੀਂ ਇੱਥੋਂ ਦੇਖੋ, ਕੋਈ ਲੱਗਦਾ ਕਿਸੇ ਨੇ ਲੇੜ ਭਰੀ ਆ ਜੀ? ਲੈ ਜੂਮ ਮਾਰਦੀ ਮੁੰਡਾ ਜਮਾ ਕਰ। ਆ ਵੇਖੋ ਤੁਸੀਂ, ਚੁੰਡਾਂ ਚਾਂਡਾਂ 'ਚ ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਦੱਸੋ ਤੁਸੀਂ। ਇੰਨੀ ਸਫਾਈ ਨਾਲ ਟਰਾਲਾ ਤਿਆਰ ਹੋਇਆ। ਇਹਦੇ ਵਿੱਚ ਮਿੱਤਰੋ ਕੁਛ ਗੱਲਾਂ ਜਿਹੜੀਆਂ ਮਾਲਕਾਂ ਨੇ ਐਡ ਕਰਾਈਆਂ, ਕੁਛ ਗੱਲਾਂ ਬਾਈ ਦੀ ਤਕਨੀਕ ਹੈ। ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਜ਼ਰੂਰੀ ਨਹੀਂ ਬਈ ਤੁਸੀਂ ਆਹੀ ਸ਼ੇਪ ਦੇ ਵਿੱਚ ਟਰਾਲਾ ਤਿਆਰ ਕਰਾਉਣਾ, ਜਿਵੇਂ ਦਾ ਤੁਸੀਂ ਕਹੋਗੇ ਸੇਮ ਉਵੇਂ ਦਾ ਡਿੱਟੋ ਤੁਹਾਡੇ ਜਿਹੜੇ ਮਨ ਦੇ ਵਿੱਚ ਫੋਟੋ ਬਣ ਗਈ, ਉਹ ਤੁਹਾਨੂੰ ਬਾਈ ਟਰਾਲਾ ਪੇਸ਼ ਕਰ ਦੂਗਾ।
ਹਾਂਜੀ।
ਤੇ ਇਹਦੇ ਵਿੱਚ ਤਾਂ ਕੁਛ ਚੀਜ਼ਾਂ ਬਾਈ ਮਾਲਕਾਂ ਨੇ ਐਡ ਕਰਾਈਆਂ, ਜਿਵੇਂ ਇਹ ਬਈ ਗਾਟਾ ਜਿਵੇਂ ਜੀ ਇਹ।
ਹਾਂਜੀ ਹਾਂਜੀ ਹਾਂਜੀ, ਕੁਛ ਚੀਜ਼ਾਂ ਦੀ। ਹਾਂਜੀ, ਗਾਟੇ ਦੀ ਥੋੜੀ ਜਿਹੀ ਉਹ ਮਾਲਕਾਂ ਦੀ ਚੁਆਇਸ ਸੀਗੀ ਵੀ ਇਸ ਤਰ੍ਹਾਂ ਚਾਹੀਦਾ ਜੀ, ਉਹ ਉਸ ਤਰ੍ਹਾਂ ਕੀਤਾ ਜੀ।
ਠੀਕ ਹੈ ਜੀ, ਮਾੜਾ ਜਿਹਾ ਬਾਈ ਪਿੱਛੇ ਹਟ ਕੇ ਦਿਖਾਈਏ।
ਜੀ।
ਇਹ ਗਾਟੇ ਨੂੰ ਬਈ ਆਪਾਂ ਮੱਛੀ ਹੁੱਕ ਟਾਈਪ ਵੀ ਕਰ ਸਕਦੇ ਹਾਂ।
ਹਾਂਜੀ ਹਾਂਜੀ, ਮੱਖੀ ਉਵੇਂ ਹੀ ਆ ਜੀ, ਮੱਛੀ ਟਾਈਪ ਹੀ ਆ ਇਹ।
ਠੀਕ ਹੈ, ਪਰ ਥੋੜਾ ਜਿਹਾ ਇਹਦੀ ਸ਼ੇਪ, ਹਾਂ ਸ਼ੇਪ ਬਦਲੀ ਵੀ ਹੈ।
ਹਾਂਜੀ। ਹਾਂ, ਸ਼ੇਪ ਬਦਲੀ ਵੀ ਹੈ ਜੀ, ਸ਼ੇਪ ਬਦਲੀ ਵੀ ਹੈ।
ਜੇ ਜਮਾਂ ਹੀ ਮੱਛੀ ਵਾਂਗੂ ਕਰਨਾ ਉਹ ਵੀ ਹੋ ਜਾਊਗਾ ਜਿਵੇਂ।
ਹਾਂਜੀ, ਉਵੇਂ ਹੀ ਹੋ ਜਾਂਦਾ ਜੀ।
ਠੀਕ ਹੈ ਜੀ, ਜਾਣੀ ਢਿੱਲ ਕਿਸੇ ਕੰਮ ਦੀ ਨਹੀਂ ਆਪਣੇ ਕੋਲੇ ਵੀ, ਹਰੇਕ ਮਹਾਰਾਜ ਦੀ ਕਿਰਪਾ ਨਾਲ ਹੱਥ ਵਿੱਚ ਕਲਾ ਹੈਗੀ ਹੈ।
ਕੋਈ ਨਾ ਜੀ ਨਾ ਕੋਈ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਈ ਆਹ ਕੀ ਚੀਜ਼ ਹੈ? ਪਹਿਲਾਂ ਤਾਂ ਆਪਾਂ ਇਹ ਵੇਖ ਗਾਟੇ ਤੇ ਚੱਲ ਗਈ।
ਇਹ ਪੀਟੀਓ, ਇਹ ਗੇਅਰ ਹੈ ਜੀ, ਇਹ ਲੀਵਰ, ਇਹ ਰੈਨਲ ਲੀਵਰ ਹੀ ਫਿੱਟ ਕੀਤਾ ਆਪਾਂ, ਜਿਵੇਂ ਟਰੱਕ ਦਾ ਹੈਗਾ ਨਾ ਸਿਸਟਮ ਵਿੱਚੋਂ, ਉਵੇਂ ਹੀ ਫਿੱਟ ਕੀਤਾ ਇਹਨੂੰ।
ਠੀਕ ਹੈ, ਅੱਛਾ ਠੀਕ ਹੈ। ਲੈ ਵੀ ਮਿੱਤਰਾ ਦਿਖਾ।
ਹਾਂਜੀ
ਅੱਛਾ, ਇਹ ਵੀ ਪੀਟ ਵਾਲਾ ਟਰਾਲਾ ਤੇ ਆਹ ਜਿਹੜਾ ਲੀਵਰ ਟਰੱਕ ਨੂੰ ਆਉਂਦਾ ਗੱਡੀ ਨੂੰ, ਉਹੀ ਹੈ ਇਹ।
ਹਾਂਜੀ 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 ਹਾਂਜੀ, ਸੇਮ ਹੀ ਉਵੇਂ ਹੀ ਫਿੱਟ ਕਰਤਾ ਜੀ।
ਠੀਕ ਹੈ। ਤੇ ਇੱਥੇ ਬਈ ਚੱਲਣਾ ਕਰਾਸ ਦੇ, ਬਈ ਕਰਾਸ ਦੇ ਵਿੱਚ ਕੋਈ ਅੜਨ ਵਾਲੀ ਚੀਜ਼?
ਹਾਂਜੀ ਹਾਂਜੀ। ਨਾ ਨਾ ਜੀ, ਕੋਈ ਚਲਾ ਕੇ ਦਿਖਾਇਆ ਆਪਾਂ, ਸਾਰਾ ਕੁਝ ਚੱਲੂਗਾ ਵਧੀਆ।
ਠੀਕ ਹੈ। ਇਹ ਬਈ ਮਿੱਤਰੋ ਡੈਮੋ ਵੀ ਆਪਾਂ ਲਾਵਾਂਗੇ, ਤੁਹਾਨੂੰ ਵੀਡੀਓ ਨਾਲ ਨਾਲ ਲਾ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਪੈ ਕੇ ਤੇ ਉੱਥੋਂ ਲੋਕ ਲੱਗ ਜਾਣਾ ਜੀ।
ਤੇ ਆਹ ਬਈ ਨਾਲੀ ਇਹਦੇ ਅੰਦਰ ਚਲੀ ਜਾਣੀ। ਠੀਕ, ਨਾਲੀ ਆਪਾਂ ਕਰਤੀ ਅੰਦਰ, ਇੱਥੋਂ ਸਿੱਧਾ ਕਰਾਸ ਟਰੈਕਟਰ ਦੀ ਹੁੱਕ 'ਚ ਪੈਣਾ। ਕਿਵੇਂ ਇਹ ਚੱਲਣਾ ਆਪਾਂ ਚਲਾ ਕੇ ਵੀ ਤੁਹਾਨੂੰ ਵਿਖਾਵਾਂਗੇ। ਬਾਕੀ ਬਈ ਹੁਣ ਚੈਸੀ ਦੀ ਗੱਲ ਕਰੀਏ ਤਾਂ ਵੀ ਇਹਦੇ 'ਚ ਹੁਣ ਆ ਜਿਵੇਂ ਗਾਡਰ ਗੂਡਰ ਆ ਜੀ, ਇਹ ਕਿੰਨੇ ਇੰਚੀ ਯੂਜ਼ ਕਰਿਆ ਜੀ?
ਇਹ 8 ਇੰਚੀ ਚਾਸੀ ਹੈ ਜੀ, ਉਂਝ ਇਹ 12 ਇੰਚੀ ਤਿਆਰ ਹੋਇਆ ਜੀ ਥੱਲੇ ਚੈਨਲ ਫਿੱਟ ਕਰਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲੈ ਵੀ ਮਿੱਤਰੋ ਥੋੜਾ ਤੁਹਾਨੂੰ ਨਾਲੋਂ ਨਾਲੋਂ ਥੱਲੋਂ ਦਿਖਾਈਏ ਆਪਾਂ। ਤੇ ਚੈਸੀ ਹੈ ਬਈ ਇਹ ਜਿਹੜੀ 8 ਇੰਚੀ ਬੋਲਦੇ ਆ ਜੀ ਤੁਸੀਂ?
ਹਾਂਜੀ, 8 ਤੋਂ ਇਹਨੂੰ 12 ਇੰਚੀ ਤਿਆਰ ਕੀਤਾ ਹੋਇਆ ਜੀ।
ਅੱਛਾ, ਆ ਜਿਵੇਂ ਠੀਕ ਹੈ, ਆਹ ਉੱਤੇ ਬਈ ਗਾਡਰ ਆ ਗਈ 8 ਇੰਚੀ, ਆਹ ਨਾਲ ਤੁਸੀਂ ਸਪੋਰਟ ਵਾਸਤੇ।
ਹਾਂ, ਥੱਲੇ ਚੈਨਲ ਲਾ ਕੇ ਜੀ 12 ਇੰਚੀ ਤਿਆਰ ਹੋਇਆ ਜੀ। ਹਾਂਜੀ, 8 ਇੰਚੀ। ਹਾਂਜੀ, ਇਹ ਸੇਲ ਦੇ ਲਾਏ ਜੀ।
ਠੀਕ ਹੈ, ਟਾਟਾ ਸੇਲ ਦੇ ਗਾਡਰ ਹੈ।
ਹਾਂਜੀ, ਟਾਟਾ ਸੇਲ ਦੇ, ਟਾਟਾ ਸੇਲ ਦਾ ਮਾਲ ਹੈ ਥੱਲੇ।
ਠੀਕ ਹੈ। ਲੈ ਵੀ ਮਿੱਤਰੋ, ਤੇ ਇਹ ਤੋਂ ਬਾਅਦ ਬਈ ਆਪਾਂ ਨਾਲ ਹੀ ਥੱਲੇ ਬੈਠੋ ਜੀ ਗੱਲ ਕਰੀਏ ਵੀ ਇਹ ਚੈਨਰ ਕਿੰਨੀ ਦੂਰ ਤੇ ਪਾਉਣੇ ਤੁਸੀਂ ਜੀ?
ਚੈਨਲ ਇਹ 8 ਇੰਚੀ ਤੇ 10 ਇੰਚੀ ਤੇ ਵੈਸੇ ਆਉਂਦਾ ਜੀ, 8 ਇੰਚੀ ਜਾਂ 10 ਇੰਚੀ ਜਿੰਨੇ ਵੀ ਐਡਜਸਟਮੈਂਟ ਬਣਦੀ ਹੈ ਸਾਡੀ ਉਸ ਹਿਸਾਬ ਨਾਲ।
ਇਹ ਬਈ ਜਿਵੇਂ ਹੁਣ ਇਹ ਟਰਾਲੇ ਦਾ ਜੀ, ਇਹ ਕਿੰਨੇ ਤੇ ਹੈ ਜੀ?
ਇਹਦਾ 8 ਇੰਚੀ ਤੇ ਹੈ ਜੀ।
8 ਇੰਚੀ ਤੇ ਹੈ।
ਹਾਂਜੀ।
ਇਹਦੇ 'ਚ ਬਈ ਕੋਈ ਚਾਦਰ ਚੂਦਰ ਬੈਠਣ ਦੀ ਸਮੱਸਿਆ ਜੀ ਕਦੇ ਨਹੀਂ ਆਉਣੀ?
ਨਾ ਜੀ ਨਾ, ਕੋਈ ਨਾ, ਕੋਈ ਪ੍ਰੋਬਲਮ ਨਹੀਂ।
ਤੁਸੀਂ ਮੰਨ ਲਾ ਜਦੋਂ ਤੋਂ ਬਣਾ ਰਹੇ ਆ ਵੀ ਇੰਨੀ ਬੈਠੀ ਰੱਖਦੇ ਹੁੰਦੇ ਜੀ?
ਹਾਂਜੀ, ਇੰਨੀ ਵਿੱਚ ਹੀ ਰੱਖਦੇ ਜੀ, ਕੋਈ ਦਿੱਕਤ ਨਹੀਂ ਆ ਰਹੀ ਕਿਸੇ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਈ ਇਹਦੇ ਹੁਣ ਜਿਵੇਂ ਸਾਈਡ ਤੇ ਕਿੰਨੇ ਗੇਜ ਲੱਗੀ ਚਾਦਰ ਜੀ?
10 ਗੇਜ ਜਦ ਲੱਗੀ ਟਾਟਾ ਦੀ।
ਠੀਕ ਹੈ।
ਹਾਂਜੀ
ਇਹ ਬਈ ਜਿਵੇਂ ਹੁਣ 10 ਗੇਜ ਲਾਈ ਹੈ, ਜੇ ਕੋਈ ਬੰਦਾ ਮਾਲਕ ਆਖੇ ਮੈਂ ਇਦੋਂ ਵੀ ਭਾਰਾ ਕਰਾਉਣਾ ਜਾਂ ਹੌਲਾ ਕਰਾਉਣਾ ਜੀ, ਹੋ ਜੂਗੀ?
ਹਾਂਜੀ, ਲੱਗ ਜੂਗਾ ਜੀ ਵਜਨ ਮੁਤਾਬਕ। ਹਾਂਜੀ ਹਾਂਜੀ।
ਠੀਕ ਹੈ। ਤੁਹਾਡੀ ਇਹ ਤਾਂ ਨਹੀਂ ਡਿਮਾਂਡ ਵੀ ਅਸੀਂ ਤਾਂ ਇੱਥੋਂ ਤੱਕ ਹੀ ਲਾਉਣੀ ਹੈ ਜੀ, ਗਾਹਕ ਦੇ ਅਕੋਰਡਿੰਗ ਹੀ ਹੈ।
ਨਹੀਂ ਨਹੀਂ ਨਹੀਂ, ਜਿਵੇਂ ਗਾਹਕ ਕਹੂਗਾ, ਗਾਹਕ ਦੇ ਡਿਮਾਂਡ ਤੇ ਹੈ। ਹਾਂਜੀ
ਲੈ ਵੀ ਮਿੱਤਰੋ ਦੇਖੋ ਤੁਸੀਂ, ਬਾਕੀ ਜੋ ਟਰਾਲੇ ਨੂੰ ਖੜਕਾ ਕੇ ਹੀ ਦੇਣੇ ਆ ਤਾਂ ਵੇਖਣ ਨੂੰ ਵੀ ਮਜ਼ਬੂਤ ਲੱਗਦਾ ਤੇ ਬਣਿਆ ਵੀ ਵਾਕਈ ਹੈਵੀ ਹੋਇਆ।
ਹਾਂਜੀ।
ਤੇ ਬਈ ਇਹਦੀ ਫਰਸ਼ ਕਿੰਨੀ ਹੈ ਜੀ?
ਫਰਸ਼ 5 mm ਦਾ ਜੀ, ਟਾਟਾ ਦਾ।
ਠੀਕ ਹੈ, ਪਹਿਲਾਂ ਆਪਾਂ ਬਈ ਫਰਸ਼ ਨਹੀਂ ਚੱਲੀਏ।
ਹਾਂਜੀ ਹਾਂਜੀ।
ਤੇ ਨਾਲ ਨਾਲ ਬਈ ਡਾਲੇ ਦੇ ਵੀ ਆਪਾਂ ਨੂੰ ਤੁਸੀਂ ਲੌਕ ਦਿਖਾਓ ਵੀ ਇਹ ਕਿਵੇਂ, ਇਹ ਬਈ ਕਿਹੜੀ ਤਕਨੀਕ ਦਾ ਲੌਕ ਲਾਤਾ ਤੁਸੀਂ?
ਹਾਂਜੀ। ਇਹ ਸਾਡੇ ਹੱਥ ਦਾ ਰੈਡੀਮੇਡ ਹੀ ਤਿਆਰ ਕੀਤਾ ਵੀ, ਹੱਥ ਨਾਲ ਲੋਕ ਤਿਆਰ ਕੀਤਾ ਹੋਇਆ ਜੀ।
ਅੱਛਾ ਜੀ।
ਹਾਂਜੀ, ਇਹ ਦੋ ਥਾਵਾਂ ਤੋਂ ਡਾਲਾ ਪਿਆ, ਇਹਦੀ ਪ੍ਰੋਬਲਮ ਨਹੀਂ ਆਉਂਦੀ ਕੋਈ, ਨਾ ਖਰਾਬ ਹੋਣ ਦੀ, ਸਾਰੀ ਜ਼ਿੰਦਗੀ ਦੀ ਨਹੀਂ ਆਉਂਦੀ ਜੀ।
ਅੱਛਾ, ਇਹ ਬਈ ਯਾਰ ਨਵੀਂ ਤਕਨੀਕ ਆ।
ਹਾਂਜੀ ਹਾਂਜੀ, ਇਹ
ਆਹ ਦੇਖੋ ਬਈ ਮਿੱਤਰੋ, ਇੱਥੋਂ ਇਹ ਚੌਰਸ ਆ, ਹੁਣ ਜਦੋਂ ਉਹਦੇ ਵਿੱਚ ਜਾਊਗਾ ਪਾਈਪ ਦੇ ਤਾਂ ਇਹਨੇ ਆਟੋਮੈਟਿਕ ਧੱਕੇ ਦੇ ਨਾਲ ਡਾਲੇ ਨੂੰ ਅੰਦਰ ਨੂੰ ਲੈ ਜਾਣਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਇਹਦਾ ਬਈ ਕੋਈ ਨਾ ਖਰਾਬ ਹੋਣ ਵਾਲੀ ਗੱਲ ਹਨਾ, ਨਾ ਕੋਈ ਘਸਣ ਵਾਲੀ ਗੱਲ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਹੁਣ ਤੁਸੀਂ ਵਿੱਚੋਂ ਟਰਾਲਾ ਚੈੱਕ ਕਰੋ ਬਈ। ਬਈ ਇਹ ਚੌੜਾ ਚੌੜਾ ਪਲਾਨ ਲੱਗਦਾ, ਕਿੰਨਾ ਹੈ ਜੀ ਇਹ?
8 ਫੁੱਟ ਹੈ ਜੀ।
ਅੱਛਾ, 8 ਫੁੱਟ ਚੌੜਾ ਇਹ।
ਹਾਂਜੀ।
ਲੈ ਵੀ ਬਈ, ਇਹ ਤਾਂ ਯਾਰ ਬਈ ਥੱਲੋਂ ਥੱਲੇ ਵੀ ਕਿਹੜਾ ਪੇਂਟ ਹੋਇਆ ਬਈ?
ਥੱਲੇ ਵੀ ਟੂਕੇ ਦਾ ਹੀ ਹੋਇਆ ਜੀ ਸਾਰਾ।
ਅੱਛਾ, ਬੜੀ ਬਈ ਕੂਲਾ ਕੂਲਾ ਹੋਇਆ ਪਿਆ ਹਨਾ ਕੰਮ।
ਹਾਂਜੀ ਹਾਂਜੀ ਹਾਂਜੀ
ਇਹ ਜਿਹੜੀ ਸਾਈਡ ਆ ਮਿੱਤਰੋ, ਇਹ 10 ਗੇਜ ਆ ਬਈ। ਇਹ ਜਿਹੜੀ ਲੇੜ ਦਿਖਦੀ ਹੁੰਦੀ ਹੈ ਬਈ ਯਾਰ, ਇਹਦੇ ਤੋਂ ਕੋਈ ਜੱਜ ਕਰ ਸਕਦੇ ਆ ਆਪਾਂ ਵੀ ਇਹ ਚਾਦਰ ਪਤਲੀ ਲੱਗੀ ਜਾਂ ਹੈਵੀ?
ਹਾਂਜੀ ਹਾਂਜੀ।
ਇਹ ਜਿਵੇਂ ਵਿੱਚ ਮਾੜੀ ਮਾੜੀ ਦਿਖ ਰਹੀ ਕਿ ਦਿਖਣੀ ਹੁੰਦੀ ਹੈ?
ਇਹ ਨਹੀਂ, ਅਸੀਂ ਮਿਗ ਵੈਲਡਿੰਗ ਕਰਦੇ ਹਾਂ ਜੀ।
ਅੱਛਾ
ਮਿਗ ਵੈਲਡਿੰਗ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਇਹਦੇ ਵਿੱਚ, ਦਿਸਦੀ ਹੈ।
ਅੱਛਾ, ਮੈਗਣਾ ਅੰਦਰ ਦਿਖਣਾ ਹੀ ਦਿਖਣਾ।
ਹਾਂਜੀ ਹਾਂਜੀ ਹਾਂਜੀ, ਮਿਗ ਵੈਲਡਿੰਗ ਕਰਦੇ ਹਾਂ ਅਸੀਂ ਸਾਰਾ ਹੀ।
ਠੀਕ ਆ, ਉਵੇਂ ਬਈ ਚਾਦਰ ਨਹੀਂ ਕੋਈ ਆਪਾਂ ਕਹਿ ਸਕਦੇ ਹਲਕੀ ਆ।
ਨਾ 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 ਜੀ, ਚਾਦਰ ਤੇ ਕੋਈ ਪ੍ਰੋਬਲਮ ਨਹੀਂ, ਚਾਦਰ ਬੜੀ ਹਲਕੀ।
ਠੀਕ ਹੈ।
ਹਾਂਜੀ ਹਾਂਜੀ
ਲੈ ਵੀ ਦੇਖੋ, ਬਾਕੀ ਇਹ ਚੀਜ਼ ਤਾਂ ਬਾਈ ਨੇ ਜੋ ਕਲੀਅਰ ਹੀ ਕਰ ਦਿੱਤੀ ਹੈ ਵੀ ਜਿਹੜੀ ਚਾਦਰ ਹੈ ਉਹ ਮਾਲਕਾਂ ਦੇ ਹਿਸਾਬ ਨਾਲ ਲੱਗਣੀ ਹੈ ਹਨਾ।
ਹਾਂਜੀ ਹਾਂਜੀ
ਵੀ ਐਵੇਂ ਬਾਈ ਇੱਥੇ ਤੁਹਾਨੂੰ ਮੰਨ ਲਓ ਨਜਾਇਜ਼ ਖਰਚਾ ਨਹੀਂ ਪਾਉਂਦਾ, ਜਿਹੜੇ ਤੁਹਾਡੇ ਮਨ ਨੂੰ ਜਚੂਗੀ ਚੀਜ਼ ਉਹੀ ਲਾਊਗਾ।
ਹਾਂਜੀ। ਉਹ ਹੀ ਜਾਊਗੀ।
ਤੇ ਬੈੱਡ ਦੇ ਵਿੱਚ ਬਈ ਦੋ ਸਪੋਰਟਾਂ ਆਈਆਂ।
ਹਾਂਜੀ ਹਾਂਜੀ, 2 ਫੁੱਟ।
ਇਹ ਬਈ ਆਮ ਜਿਵੇਂ ਸਾਈਜ਼ ਚੱਲਦਾ ਸੀ 16/7 ਜਾਂ 16, ਮੰਨ ਲਓ 14/7 ਜਾਂ 7 ਦਾ ਜ਼ਿਆਦਾ ਚੱਲਦਾ, ਇਹ 8 ਫੁੱਟ ਵੀ ਉਹਨਾਂ ਦੀ।
ਇਹ ਟਰੱਕ ਇੱਕ ਤਾਂ ਡਿਮਾਂਡ ਸੀਗੀ, ਇੱਕ ਟਰੱਕ ਦਾ ਹਿੱਸਾ ਫਿਰ ਫਿਟਿੰਗ ਵਧੀਆ ਆਉਂਦੀ ਹੈ ਜੀ।
ਠੀਕ ਹੈ, ਟਾਇਰ।
ਹਾਂਜੀ, ਜਿਹੜਾ ਘੋੜੇ ਦਾ ਹਿੱਸਾ ਉਹ ਮਤਲਬ ਸਹੀ ਆਉਂਦਾ ਹੈਗਾ। ਜੇ ਕੈਂਟਰ ਦਾ ਲਾਉਣੇ ਆਪਾਂ, ਉਹ 7 ਚੱਲ ਜਾਂਦਾ ਜੀ, ਉਹ 7 ਵੀ ਚੱਲ ਜਾਂਦਾ।
ਅੱਛਾ ਜੀ, ਠੀਕ ਹੈ। ਇਹ ਆਮ ਬਈ ਵਰਕਸ਼ਾਪਾਂ ਵਾਲੇ ਵੀ ਇਹੀ ਇਹ ਚੀਜ਼ ਹੀ ਲਾਉਂਦੇ ਬਈ?
ਇਹੀ ਚੀਜ਼ ਲਾਉਂਦੇ ਆ ਸਾਰੇ ਜੀ, ਇਹੀ ਚੀਜ਼ ਲਾਉਂਦੇ,
ਠੀਕ ਹੈ। ਜਿਹੜੀ P2 ਆ ਬਈ, ਉਹ ਕੋਈ ਵੀ ਮੰਨ ਲਓ ਤੁਸੀਂ ਕਹਦੇ ਵੀ ਅਸੀਂ ਤਾਂ ਜੀ ਸਾਰਿਆਂ ਤੋਂ ਸਿਰਾ ਲਾਉਣੇ ਆ, ਵੀ ਉਹ ਸਾਰੇ ਇਹੀ ਚੀਜ਼ ਯੂਜ਼ ਕਰਦੇ।
ਇਹੀ ਚੀਜ਼ ਯੂਜ਼ ਕਰਦੇ ਜੀ ਸਾਰੇ, ਟਰੱਕ ਦਾ ਹੀ ਸ਼ਾਫਟ ਯੂਜ਼ ਕਰਦੇ ਆ ਜੀ।
ਕੋਈ ਕੋਈ ਐਵੇਂ ਨਜਾਇਜ਼ ਕਹੀ ਜਾਵੇ ਤਾਂ ਗੱਲ ਵੱਖਰੀ ਹੈ ਹਨਾ।
ਹਾਂਜੀ, ਘੋੜੇ ਦੀ। ਨਹੀਂ ਨਹੀਂ ਨਹੀਂ, ਆਏ ਨਹੀਂ, ਇਹ ਤਾਂ ਸਾਰੀ ਇੱਕੋ ਹੀ ਚੀਜ਼ ਹੈ ਜੀ।
ਠੀਕ ਹੈ, ਠੀਕ ਹੈ। ਬਈ ਡਾਲੇ ਤੇ ਵੀ ਬੜੀਆਂ ਗੱਲਾਂ ਹਰੇਕ ਬੰਦਾ ਆਪਦੀ ਕਲਾ ਦੱਸਦਾ।
ਹਾਂਜੀ ਹਾਂਜੀ।
ਤੁਹਾਡੇ ਡਾਲੇ ਦੇ ਵਿੱਚ ਵੀ ਕੀ ਖਾਸੀਅਤ ਆ ਜਿਵੇਂ ਇੱਥੇ ਕੋਈ?
ਸਾਡੇ ਟੈਂਪਰੇਰੀ ਬੁਸ਼ ਲੱਗੇ ਹੋਏ ਆ ਜੀ, ਸਾਰੀ ਮੇਨ ਇੱਥੋਂ ਬੁਸ਼ ਲੱਗੇ ਹੋਏ, ਇੱਥੇ ਪਾਈਪ ਲੱਗੀ ਵੀ ਹੈ, ਜੇ ਕੱਢਣੀ ਆਪਾਂ ਆਸਾਨੀ ਨਾਲ ਹੀ ਨਿਕਲ ਆਊਗੀ ਤੇ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ ਗੀ, ਨਾ ਹੀ ਕੋਈ ਘਸ ਕੇ ਲਮਕੇ ਡਾਲਾ।
ਠੀਕ ਹੈ।
ਮੇਨ ਲਮਕਣ ਦੀ ਸ਼ਿਕਾਇਤ ਆਉਂਦੀ ਹੁੰਦੀ ਹੈ ਡਾਲੇ ਦੀ, ਉਹ ਨਹੀਂ ਪ੍ਰੋਬਲਮ ਆਉਂਦੀ।
ਹਾਂ ਬਈ, ਮੇਨ ਤਾਂ ਇਹ ਚੀਜ਼ਾਂ ਬਈ, ਚਲੋ ਸੋਹਣਪੁਣਾ ਤੇ ਸਟਿੱਕਰ ਤਾਂ ਬਈ ਹਰੇਕ ਬੰਦਾ ਮੇਰੇ ਵਰਗਾ ਵੀ ਜੜ ਸਕਦਾ ਜਿਹਨੇ ਮੰਨ ਲਓ ਮਾੜਾ ਮੋਟਾ ਕੰਮ ਜਾਣਦਾ ਹੋਵੇ।
ਹਾਂਜੀ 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 ਹਾਂਜੀ
ਮੇਨ ਤੁਹਾਡੀ ਕਲਾ ਆਉਣੀ ਹੈ ਇੱਥੇ ਵੀ ਦਾਣੇ ਡੋਲਣ ਵੇਲੇ ਤੇ ਡਾਲੇ ਡੂਲੇ ਦੀ ਸੈਟਿੰਗ ਵੇਲੇ ਹਨਾ, ਤੇ ਇੱਕ ਟਰਾਲਾ ਚੱਲਣ ਵੇਲੇ ਵੀ ਨਜਾਇਜ਼ ਦਾਬੂ ਤਾਂ ਨਹੀਂ ਰਹਿੰਦਾ।
ਹਾਂਜੀ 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 ਹਾਂਜੀ। ਇਹ ਸਭ ਤੋਂ ਪਹਿਲਾਂ ਹੀ ਸੜਕ ਤੇ ਰੋਡ ਤੇ ਜੋ ਚੱਲਦਾ ਨਾ ਜੀ, ਡਰਾਈਵਰ ਨੂੰ ਸੀਟ ਤੇ ਨਹੀਂ ਬੈਠਣ ਦਾ, ਐਂ ਜੀ ਕਰਾਉਂਦਾ ਜੀ।
ਬਿਲਕੁਲ ਬਿਲਕੁਲ, ਹਾਂ ਉਹ ਨਹੀਂ ਹੈ, ਟੈਕਮਾ ਚੱਲੂਗਾ।
ਹਾਂ, ਉਹ ਨਹੀਂ ਪ੍ਰੋਬਲਮ ਆਉਂਦੀ ਇਹਦੇ 'ਚ, ਉਹ ਨਹੀਂ ਹੁੰਦੀ। ਹਾਂ, ਟਕਮਾ ਚੱਲੂਗਾ ਜੀ।
ਠੀਕ ਹੈ। ਤੇ ਆਹ
ਕੋਈ ਵੀ ਹੈ ਸਾਡਾ 11 ਤੋਂ ਲੈ ਕੇ ਇਹਦੀ ਇਹ ਪ੍ਰੋਬਲਮ ਨਹੀਂ ਆਉਂਦੀ ਜੀ।
ਠੀਕ ਹੈ, ਤੇ ਆਹ ਚੀਜ਼ਾਂ ਬਈ ਤੁਸੀਂ ਦੇਖ ਹੀ ਸਕਦੇ ਆ।
ਹਾਂਜੀ
ਇਹ ਤਾਂ ਜਿਵੇਂ ਹੁਣ ਮੈਂ ਕਹਾਂ ਤਾਂ ਉਹ ਗੱਲ ਹੀ ਆ ਵੀ ਵਾਕਈ ਸਰੋਂ ਦਾ ਦਾਣਾ ਨਹੀਂ ਬਾਹਰ ਆਉਣਾ ਜਿਹੜੇ ਹਿਸਾਬ ਤੇ ਬਾਈ ਨੇ ਮੜਿਆ ਪਿਆ, ਤੁਸੀਂ ਦੇਖੋ।
ਜੀ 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 ਜੀ।
ਤੇ ਇਹ ਬਈ ਬੈੱਡ ਜਿਵੇਂ ਅੱਜ ਕੱਲ੍ਹ ਦਾ।
ਇਹ ਲੇਜਰ ਵਾਲਾ ਬੈੱਡ ਤਿਆਰ ਕਰਵਾਇਆ ਜੀ।
ਠੀਕ ਹੈ, ਇਹ ਵੀ ਹੋ ਜਾਂਦਾ ਵੀ ਹੈ।
ਹਾਂਜੀ। ਹਾਂ, ਇਹ ਵੀ ਹੋ ਜਾਂਦਾ, ਸਿੰਪਲ ਵੀ ਲੱਗ ਜਾਂਦਾ ਜਿਹੜਾ ਕੋਈ ਗਾਹਕ ਕਹਿੰਦਾ ਜੀ ਉਸ ਹਿਸਾਬ ਨਾਲ। ਜਿਵੇਂ ਇਹਦੀ ਬਾਡੀ ਟੇਪਰ ਕਰਵਾਈ ਵੀ ਆ ਬਾਈਆਂ ਨੇ, ਉੱਤੋਂ 3 ਇੰਚੀ ਚੌੜੀ ਆ, ਉਹ ਵੀ ਹੋ ਜਾਂਦੀ ਹੈ।
ਠੀਕ ਹੈ। ਅੱਛਾ, ਠੀਕ ਹੈ,
ਸਿੰਪਲ ਰਖਾਉਣੀ ਸਿੱਧੀ ਉਵੇਂ ਵੀ ਹੋ ਜਾਂਦੀ ਹੈ ਜੀ।
ਠੀਕ ਹੈ। ਲੈ ਮਿੱਤਰੋ, ਇਹ ਜਿਹੜਾ ਟਰਾਲਾ, ਇਹ ਜਿਵੇਂ ਜਿਵੇਂ ਮਾਲਕਾਂ ਨਾਲ ਬਾਈ ਨੇ ਕੰਪਰੋਮਾਈਜ਼ ਕਰਿਆ, ਉਵੇਂ ਉਵੇਂ ਟਰਾਲਾ ਤਿਆਰ ਹੋਇਆ।
ਹਾਂਜੀ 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 ਹਾਂਜੀ
ਜੇ ਤੁਸੀਂ ਆਖੋਗੇ ਇਹਨੂੰ ਸਿੰਪਲ ਮੱਛੀ ਹੁੱਕ ਵਾਲਾ ਜਾਂ ਜਿਵੇਂ ਵੀ ਸੋਹਣੇ ਤੋਂ ਸੋਹਣਾ ਬਣਾਉਣਾ, ਉਵੇਂ ਬਾਈ ਤਿਆਰ ਕਰ ਦੂਗਾ।
ਠੀਕ ਹੈ। ਹਾਂਜੀ
ਇਹ ਜਿਹੜਾ ਅੱਗੇ ਵਧਾਉਣ ਦਾ, ਇਹ ਵੀ ਬਈ ਉਹਨਾਂ ਬਾਈਆਂ ਹੋਰਾਂ ਨੇ ਕਿਹਾ ਵੀ ਐਂ ਵਧਾਈਏ।
ਹਾਂਜੀ ਹਾਂਜੀ, ਇਹ ਵੀ ਸਾਰਾ ਹੀ ਪਹਿਲਾਂ ਤੋਂ ਹੀ ਵਧਾ ਰਹੇ ਆ ਜੀ, ਸ਼ੁਰੂ ਤੋਂ ਹੀ।
ਠੀਕ ਹੈ, ਠੀਕ ਹੈ।
ਸਾਰੇ ਹੀ ਕਹਿੰਦੇ ਸੀ ਜਿਵੇਂ ਪਹਿਲਾਂ ਵਾਲੀਆਂ ਟਰਾਲੀਆਂ ਖੜੀਆਂ, ਇਹਨਾਂ ਦੇ ਵੀ ਪਹਿਲਾਂ ਤੋਂ ਅੱਗੋਂ ਥੋੜ੍ਹਾ ਜਿਹਾ ਸੋਹਣਾ ਲੱਗਦਾ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਨਾਲੇ ਕੋਈ ਚਲੋ 4 ਮਣ ਦਾਣੇ ਵੱਧ ਪੈਂਦੇ ਹਨਾ।
ਹਾਂ, ਨਹੀਂ ਦਾਣੇ ਵੱਧ ਪੈ ਜਾਂਦੇ ਜੀ।
ਠੀਕ ਹੈ। ਇਹਦੇ ਨਾਲ ਕੋਈ ਵੀ ਟਰੈਕਟਰ ਤੇ ਮੰਨ ਲਓ ਦਾਬੂ ਹੋਣ ਵਾਲੀ ਸ਼ਿਕਾਇਤ ਤਾਂ ਨਹੀਂ ਆਉਂਦੀ?
ਨਹੀਂ ਨਹੀਂ ਜੀ, ਨਹੀਂ ਆਉਂਦੀ, ਨਹੀਂ ਆਉਂਦੀ।
ਅੱਛਾ, ਠੀਕ ਹੈ। ਤੇ ਬਈ ਇਹਦਾ ਜੇ ਬੈੱਡ ਵੁੱਡ ਲਾਉਣਾ ਹੋਵੇ, ਉਹ ਕਿੰਨਾ ਕੁ ਔਖਾ ਜਿਹੜਾ ਹੁੰਦਾ ਤੁਹਾਡਾ ਜੀ?
ਠੀਕ ਹੈ ਜੀ। ਨਹੀਂ, ਸੌਖਾ ਹੀ ਲੈ ਜਾਂਦੇ ਜੀ, ਵੱਡੇ ਨਾਲ ਕਾਵਲੇ ਹੀ ਹੈ ਜੀ, ਕਾਵਲੇ ਖੋਲੋ ਤਾਂ ਲੈ ਜਾਣਾ ਜੀ।
ਸਿੰਪਲ। ਠੀਕ ਹੈ। ਜੇ ਸਾਈਡ ਤੋਂ ਦੇਖੀ ਤਾਂ ਬਾਈ ਨੇ ਜਮਾਂ ਹੀ ਵੀ ਤਿੰਨ ਕੁ ਨਟਾਂ 'ਚ ਹੀ ਸਾਰਤਾ ਹਨਾ ਜੀ।
ਹਾਂਜੀ ਹਾਂਜੀ, 3 ਘੰਟੇ ਹੀ ਸਰਤਾ ਜੀ।
ਹਾਂ ਵੀ ਐ ਬਾਹਲਾ ਐ ਨਹੀਂ ਵੀ ਨਿੱਕੇ ਨਿੱਕੇ ਨਟ ਹੋਣਗੇ ਤੇ ਉਹਦੇ।
ਨਹੀਂ ਜੀ, ਇੱਕੋ ਹੀ ਚਾਬੀ ਨਾਲ, 400 ਦੀ ਚਾਬੀ ਨਾਲ ਹੀ ਖੁੱਲ੍ਹ ਜਾਣਾ ਇਹ, ਕੋਈ ਐ ਨਹੀਂ ਬਾਹਲੀਆਂ ਚਾਬੀਆਂ ਚੱਕਣੀਆਂ ਪੈਣਗੀਆਂ, 400 ਦੀ ਚਾਬੀ ਨਾਲ ਹੀ ਖੁੱਲ੍ਹ ਜਾਣੀ ਜੀ।
ਠੀਕ ਹੈ, ਠੀਕ ਹੈ। ਬਈ ਇਹਦੇ ਜਿਵੇਂ ਹੁਣ PTO ਤੇ ਚੱਲਣਾ ਜੀ, ਇਹਦੇ ਕੋਈ ਟਰੈਕਟਰ ਦੇ ਚੱਕਰ ਚੁੱਕਰ ਮੈਚ ਕਰਨੇ ਪੈਂਦੇ ਆ ਜੀ ਕਿੱਦਾਂ?
ਨਹੀਂ, ਚੱਕਰ ਦਾ ਟਰੈਕਟਰ ਨਾਲ ਵੈਸੇ ਤਾਂ ਇਹਦਾ PTO ਤੋਂ ਗੇਅਰ ਲੱਗਣਾ, PTO ਤੇ ਚੱਲਣਾ ਇਹਨੇ, PTO ਤੇ ਟਰੈਕਟਰ ਨੂੰ ਧੱਕੀ ਆਉਣਾ, ਕੋਈ ਲੋੜ ਨਹੀਂ ਟਰੈਕਟਰ ਦਾ ਗੇਅਰ ਲਾਉਣ ਦੀ ਲੋੜ ਨਹੀਂ ਵਾਹਣ ਚੋਂ, ਬਸ ਇਹਨੇ ਆਪਦੇ ਆਪਣੇ ਹੀ ਧੱਕੀ ਆਉਣਾ ਜੀ।
ਠੀਕ ਹੈ। ਅੱਛਾ, ਇਹ ਜਿਵੇਂ
ਜਿੰਨਾ ਜ਼ਿਆਦਾ ਵਜਣ ਉਨਾ ਵਧੀਆ ਚੱਲਦਾ ਜੀ। ਹਾਂਜੀ।
ਅੱਛਾ ਵੀ ਤੁਸੀਂ ਕਹਿੰਦੇ ਵੀ ਟਰੈਕਟਰ ਦਾ ਭਾਵੇਂ ਗੇਅਰ ਨਾ ਲਾਓ, ਇਹ ਆਪਣੇ ਆਪ ਹੀ ਨਿਕਲੂਗਾ ਸਗਾਂ ਟਰੈਕਟਰ ਨੂੰ।
ਨਾ ਨਾ ਨਾ, ਆਪਣੇ ਆਪ ਹੀ ਆਊਗਾ ਜੀ। ਬਸ ਇਹਦੇ ਗੇਅਰ ਲੱਗੀ ਜਾਣੇ, ਜੇ ਤੇਜ਼ ਤੋਰਨਾ ਤੁਸੀਂ ਤੀਜਾ ਗੇਅਰ ਲਾ ਲਓ, ਚੌਥਾ ਲਾ ਲਓ, 7 ਗੇਅਰ ਆ ਇਹਦੇ।
ਅੱਛਾ,
ਬੈਕ ਵੀ ਹੈਗਾ, ਸਾਰੀਆਂ ਆਪਸ਼ਨ ਹੈ, ਬੈਕ ਵੀ ਹੋ ਜਾਂਦਾ ਜੀ, ਉੱਥੋਂ ਹੀ ਚੱਲਣਾ ਇਹਨੇ।
ਠੀਕ ਹੈ। ਲੈ ਵੀ ਮਿੱਤਰੋ, ਜੇਬ ਜਾਂ ਤੁਹਾਡਾ ਵਾਹਣ ਹੈ, ਉਹਦੇ ਹਿਸਾਬ ਨਾਲ ਤੁਸੀਂ ਟਰਾਲੇ ਦਾ ਗੇਅਰ ਲਾਉਣਾ, ਟਰੈਕਟਰ ਦਾ ਗੇਅਰ ਲਾਉਣ ਦੀ ਤੁਹਾਨੂੰ ਲੋੜ ਨਹੀਂ।
ਹਾਂਜੀ
ਇਹਨੇ ਟਰਾਲੇ ਨੇ ਟਰੈਕਟਰ ਨੂੰ ਕੱਢਣਾ ਉਲਟਾ ਬਾਹਰ ਵਿੱਚੋਂ।
ਹਾਂਜੀ ਹਾਂਜੀ, ਟਰਾਲੇ ਨੇ ਟਰੈਕਟਰ ਨੂੰ ਕੱਢਣਾ ਜੀ।
ਜੇ ਖੋਬਾ ਹੈ ਤਾਂ ਨਿੱਕਾ ਗੇਅਰ ਉਵੇਂ ਕਰੀ ਜਾਓ ਹਨਾ, ਜਿਵੇਂ ਵੀ ਤੁਹਾਡਾ ਮੰਨ ਲਾ ਸੈੱਟ ਬਹਿੰਦਾ ਅੱਜ ਕੱਲ੍ਹ।
ਹਾਂਜੀ ਹਾਂ, ਜਿੰਨੇ ਪੈਂਦਾ ਉਸੇ ਸਾਨੂੰ।
ਠੀਕ ਹੈ। ਇਹ ਟਰਾਲਾ ਵੀ ਚੱਲਿਆ ਕਿਹੜੇ ਪਿੰਡ ਆ ਜੀ?
ਇਹ ਸੈਦੋ ਕੇ ਚੱਕ ਆ ਜੀ, ਸੈਦੋ ਕੇ ਚੱਕ ਆ ਬਾਈ।
ਅੱਛਾ,
ਆਪਣੇ ਸੰਦੀਪ ਸੀਗਾ ਜੀ ਵੀਰਾ ਉਦੇ ਕਰਨ ਤੋਂ, ਉਹਨਾਂ ਦੇ ਰਿਸ਼ਤੇਦਾਰ ਆ ਜੀ, ਸੰਦੀਪ ਨੇ ਇਹ ਸਾਈ ਦਵਾਈ ਹੈ ਜੀ ਸਾਨੂੰ, ਕਹਿ ਲਓ ਵੀ ਵਿਚੋਲਪੁਣੇ ਦਾ ਕੰਮ ਕੀਤਾ ਸੰਦੀਪ ਨੇ।
ਇਹ ਬਈ ਠੀਕ ਹੈ, ਠੀਕ ਹੈ। ਨਹੀਂ ਨਹੀਂ, ਠੀਕ ਹੈ।
ਹਾਂਜੀ ਹਾਂਜੀ।
ਇਹ ਬਈ ਇੱਕ ਚੀਜ਼ ਤੁਸੀਂ ਚੀਜ਼ ਦੇਖੋ ਮਿੱਤਰੋ, ਬਾਈ ਹੋਰਾਂ ਨੇ ਕੋਈ ਬਾਹਲਾ ਸੋਸ਼ਲ ਮੀਡੀਆ ਤੇ ਕਦੇ ਵੀਡੀਓ ਨਹੀਂ ਪਾਈ। ਇਹ ਜਿੰਨਾ ਨਾਮ ਬਾਈ, ਜਿੰਨਾ ਤਾਮਜਾਮ ਵਾਹਿਗੁਰੂ ਦੀ ਕਿਰਪਾ ਨਾਲ ਹੋਇਆ, ਬਾਈ ਦੀ ਕਲਾ ਦੇ ਸਿਰ ਤੇ, ਹੱਥ ਦੇ ਸਿਰ ਤੇ, ਕਿਤੇ ਕੰਮ ਦੇ ਸਿਰ ਤੇ, ਤੇ ਡੀਲਿੰਗ ਦੇ ਸਿਰ ਤੇ ਬਾਈ ਹੋਰਾਂ ਨੇ ਇੱਥੋਂ ਤੱਕ ਕੰਮ ਲਿਆਂਦਾ ਤਾਂ ਹੀ।
ਨਹੀਂ ਜੀ। ਹਾਂਜੀ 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 ਹਾਂਜੀ। ਡੀਲਿੰਗ ਦਾ ਤਾਂ ਐਂ ਜੀ, ਸਾਡੇ ਕੋਲੇ ਕੋਈ ਸਾਈ ਕਰਨ ਆਇਆ, ਕੋਈ ਰੇਟ ਪਿੱਛੇ ਨਹੀਂ ਕੋਈ ਮੁੜ ਕੇ ਗਿਆ ਵੀ ਰੇਟ ਨਹੀਂ ਜਚਿਆ।
ਠੀਕ ਹੈ। ਅੱਛਾ ਜੀ,
ਹਾਂਜੀ, ਰੇਟ ਪਿੱਛੇ ਨਹੀਂ ਅੱਜ ਤੱਕ ਕੋਈ ਵੀ ਬੰਦਾ ਮੁੜਿਆ ਵੀ ਸਾਡਾ ਇੱਕ ਰੇਟ ਦਾ ਫਰਕ ਰਹਿ ਗਿਆ। ਰੇਟ ਪਿੱਛੇ ਨਹੀਂ ਆਪਾਂ ਮੁੜਨ ਦਿੰਦੇ, ਜਾਇਜ਼ ਕਮਾਈ ਤੇ ਉਂਝ ਅਗਲੇ ਦੀ ਡਿਮਾਂਡ ਆ, ਜੇ ਵੈਸੇ ਹੀ ਕੋਈ ਜ਼ਿਆਦਾ ਹੀ ਉਹ ਆ ਗਿਆ ਵੀ ਨਹੀਂ ਬਾਹਲਾ ਉਹ ਕਿਸ ਤਾਂ ਨਹੀਂ, ਤੇ ਜਾਇਜ਼ ਰੇਟ ਤੇ ਹੀ ਆਪਾਂ ਚੀਜ਼ ਦਿੰਦੇ ਆ ਜੀ।
ਠੀਕ ਹੈ। ਆਹੋ, ਠੀਕ ਹੈ, ਠੀਕ ਹੈ। ਦਾ ਸਾਰਾ ਵਰਕਸ਼ਾਪ ਦਾ ਟੂਰ ਵੀ ਤੁਹਾਨੂੰ ਕਰਾਵਾਂਗੇ, ਹੋਰ ਵੀ ਸੰਦ ਬਣਦੇ ਆ। ਤੇ ਬਾਈ ਇਹਦੇ ਵਿੱਚ ਜਿਵੇਂ ਬਈ ਵੇਟ, ਇਹ ਤੁਸੀਂ ਵੇਟ ਦੇ ਹਿਸਾਬ ਨਾਲ, ਚਲੋ ਰੇਟ ਵਾਲੇ ਪਾਸੇ ਹੀ ਆ ਜਾਈਏ ਆਪਾਂ, ਵੈਸੇ ਤਾਂ ਛੇਤੀ ਅਗਲਾ ਰੇਟ ਤੋਂ ਖਿਸਕਦਾ ਹੀ ਹੁੰਦਾ ਹੈ ਆਪ ਨਾ, ਪਰ ਇਹ ਵੇਟ ਦੇ ਹਿਸਾਬ ਨਾਲ ਵੀ ਬਣਾ ਦਿੰਦੇ ਆ ਜਾਂ?
ਹਾਂਜੀ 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 ਹਾਂਜੀ।
ਵੇਟ ਦੇ ਹਿਸਾਬ ਨਾਲ ਜੀ, ਵੇਟ ਦੇ ਹਿਸਾਬ ਨਾਲ ਬਣਾ ਕੇ ਦਿੰਦੇ ਜੀ, ਜਿੰਨਾ ਵੀ ਵੇਟ ਲਾਉਣਾ ਚਾਹੁੰਦਾ।
ਅੱਛਾ, ਠੀਕ ਹੈ, ਠੀਕ ਹੈ,
ਜੇ ਕੋਈ ਹੁਣ 11 ਫੁੱਟੀ ਟਰਾਲੀ ਨੂੰ 14, 15, 16, 18 ਜਿੰਨੇ ਵੀ ਵਜਨ ਕਹਿੰਦਾ ਉਹਨੇ ਹਿਸਾਬ ਨਾਲ ਹੀ ਵਜਨ ਕਹਿੰਦਾ, ਜਿੰਨਾ ਕੁ ਬਾਈ ਵਜਨ ਕਹੂਗਾ ਉਹਨਾਂ ਕੁ ਲਾਵਾਂਗੇ ਆਪਾਂ। ਇਹ ਨਹੀਂ ਗੱਲ ਵੀ 11 ਕੁਇੰਟਲ ਦੀ ਗੱਲ ਕਰ ਲਈ ਤੇ ਬਣਾਦਾ 15, ਵੀ ਹੁਣ ਤਾਂ ਬਾਈ ਫਸ ਗਿਆ, ਉਹ ਕੰਮ ਨਹੀਂ।
ਠੀਕ ਹੈ। ਹਾਂ,
ਜਿੰਨਾ ਵੇਟ ਕਿਹਾ ਕੋਈ 10-20 ਕਿਲੋ ਇੱਧਰ ਉੱਧਰ ਹੋ ਸਕਦਾ, ਜ਼ਿਆਦਾ ਨਹੀਂ।
ਜ਼ਿਆਦਾ ਮਾਰਜਨ।
ਹਾਂਜੀ, ਬਾ ਜ਼ਿਆਦਾ ਨਹੀਂ ਵੀ 15 ਕੁਇੰਟਲ ਦੀ ਬਣਾਤੀ 11 ਦੀ ਕਹਿ ਕੇ ਵੀ ਅਗਲੇ ਨੇ ਤਾਂ ਲੈ ਕੇ ਜਾਣੀ ਹੁਣ, ਉਹ ਕੰਮ ਨਹੀਂ ਗਈ, ਉਹ ਨਹੀਂ ਕੰਮ।
ਹਾਂ, ਆਹੋ ਸਹੀ, ਹਾਂ ਠੀਕ ਹੈ, ਇਹ ਵੀ ਸਹੀ ਗੱਲ ਆ ਬਾਈ। ਬਾਈ ਹੁਣ ਅੱਜ ਦਾ ਕੋਈ ਆਪਾਂ ਰੇਟ ਦਾ ਆਈਡੀਆ ਦੇ ਸਕਦੇ ਹਾਂ ਕਿੱਥੋਂ ਕੁ ਤਾਈਂ ਚੱਲ ਰਿਹਾ ਅੱਜ, ਤਰੀਕ ਵਾਰ ਨਾਲ ਦੱਸ ਕੇ, ਕਿਉਂਕਿ ਕਈ ਵਾਰੀ ਵੀਡੀਓ ਬੰਦਾ ਸਾਲ ਨੂੰ ਦੇਖਦਾ ਜੀ।
ਹਾਂਜੀ ਹਾਂਜੀ। ਮਾਲ ਦੇ ਰਿਕਾਰਡਿੰਗ ਜੀ ਅੱਜ 85 ਤੋਂ 90 ਦੇ ਵਿੱਚ ਵਿੱਚ ਚੱਲ ਰਿਹਾ ਜੀ।
ਠੀਕ ਹੈ।
ਹਾਂਜੀ
ਇਹਦੇ ਵਿੱਚ ਬਈ ਜੇ ਮੰਨ ਲਾ ਅਗਲੇ ਨੇ ਟਾਟਾ ਦਾ ਸੇ ਲਵਾਉਣਾ, ਫਿਰ ਉਵੇਂ ਵੱਧ ਜਾਂਦਾ ਕੰਮ ਹਨਾ।
ਹਾਂਜੀ, ਉਵੇਂ ਵੱਧ ਜਾਂਦਾ ਜੀ, ਟਾਟਾ ਦਾ ਜਾਂਦਾ ਤਾਂ।
ਤੇ ਠੀਕ ਹੈ, ਠੀਕ ਹੈ।
ਹਾਂਜੀ।
ਇਹਦੇ ਵਿੱਚ ਬਈ ਜਿਵੇਂ ਹੁਣ ਆਪਾਂ ਵੀ ਕਿਹੜਾ ਕਿਹੜਾ ਲੋਹਾ ਯੂਜ਼ ਕੀਤਾ ਜੀ?
ਇਹਦੇ ਵਿੱਚ ਜਿਹੜੇ ਥੱਲੇ ਵਾਲਾ ਜੀ ਸਾਰਾ ਚਾਦਰ ਤੇ ਮੇਨ ਚੈਨਲ ਆ ਜਿਹੜੇ, ਉਹ ਟਾਟਾ ਦੇ ਯੂਜ਼ ਕੀਤੇ ਆ, ਦੂਜਾ MC ਦਾ ਲਾਇਆ ਜੀ।
ਹੂੰ, ਠੀਕ ਹੈ,
ਉਹ ਥੋੜ੍ਹਾ ਜਿਹਾ ਐਂ ਸੀਗਾ ਵੀ ਥੋੜ੍ਹਾ ਜਿਹਾ ਬਜਟ 'ਚ ਰਹਿ ਜੇ, ਬਜਟ ਕਰਕੇ ਪਹਿਲਾਂ ਬਾਈਆਂ ਦਾ ਸਿੰਪਲ ਬਣਾਉਣ ਦਾ ਇਰਾਦਾ ਸੀ।
ਠੀਕ ਹੈ, ਠੀਕ ਹੈ ਜੀ।
ਉਹ ਤੋਂ ਬਾਅਦ ਸਾਡੀ ਸਕੀਮ ਬਣ ਗਈ ਬਾਈਆਂ ਦੀ PTO ਦੀ, ਉਹ ਕਹਿੰਦੇ ਯਾਰ ਥੋੜ੍ਹਾ ਜਿਹਾ ਵੀ ਇੱਧਰ ਵਜਨ ਵਾਲੇ ਪਾਸੇ ਘੱਟ ਕਰ ਲਈਏ ਤੇ ਆਪਾਂ PTO ਵਾਲੇ ਇੱਧਰ ਬਚਾ ਕੇ ਪੈਸੇ PTO 'ਚ ਪਾ ਲਈਏ।
ਆਹ ਖਰਚਾ।
ਉਹ ਤਾਂ ਕਰਕੇ ਫਿਰ ਇਹ ਸਿਸਟਮ ਨਾਲ ਕਰ ਲਈ ਤਿਆਰ।
ਠੀਕ ਹੈ, ਠੀਕ ਹੈ। ਇਹ ਬਈ
ਉਹ ਗਰੰਟੀ ਵਾਲੀ ਚੀਜ਼ ਹੈ, ਇਹਦੇ 'ਚ ਕੋਈ ਹੱਲਣ ਜਿਹੀ ਚੀਜ਼ ਹੈ ਨਹੀਂ
ਇੱਕ ਨਾ ਬਈ ਜਿਹੜੀਆਂ ਸਾਡੇ ਮੂਹਰੇ ਆਉਂਦੀਆਂ ਗੱਲਾਂ ਹਨਾ, ਪੂਰੇ ਨਾਮੀ ਬੰਦਿਆਂ ਦਾ ਟਰਾਲਾ ਬਣਿਆ ਆਹੀ ਬਈ ਵੈੱਡ ਦੇ ਵਿੱਚ, ਤਾਂ ਉਹ ਪਿੱਛੋਂ ਬਹੁਤ ਚੌੜਾ ਹੋਇਆ ਪਿਆ ਸੀ ਬਈ ਯਾਰ।
ਜੀ। ਜੀ
ਉਹ ਉੱਥੇ ਮੈਨੂੰ ਐਂ ਲੱਗਿਆ ਵੀ ਯਾਰ ਇਹ ਕੀ ਚੱਕਰ ਵੀ ਹਨਾ, ਨਾਮੀ ਬੰਦੇ ਹੀ ਕਹਿ ਲਓ ਆਪਾਂ।
ਨਹੀਂ, ਹਾਂਜੀ,
ਤੇ ਇਹਦੇ ਵਿੱਚ ਬਈ ਕੀ ਸਮੱਸਿਆ ਰਹਿ ਸਕਦੀ ਹੈ? ਕਈ ਹੌਲਾ ਬਣਾ ਦਿੰਦੇ ਆ ਇਹਨੂੰ ਕਿ?
ਜਾਂ ਤਾਂ ਹੌਲੇ ਦੀ ਸਮੱਸਿਆ ਹੋਈ ਵੀਰੇ, ਜਾਂ ਪਾਈਪਾਂ ਹਲਕੀਆਂ ਪਾ ਦਿੰਦੇ ਆ। ਜਦੋਂ ਹਲਕੀਆਂ ਪਾ ਦਿੰਦੇ ਨਾ ਵੀ ਪਾਈਪਾਂ ਚੌੜੀਆਂ ਹੋ ਜਾਂਦੀਆਂ।
ਠੀਕ ਹੈ,
ਇੱਕ ਇਹਨਾਂ ਦੇ ਵਿੱਚ ਸਪੋਰਟ ਦਾ ਹੀ ਕਾਰਨ ਬਣ ਜਾਂਦਾ, ਸਪੋਰਟ ਵਿੱਚ ਜ਼ਰੂਰ ਪਾਉਣੀ ਚਾਹੀਦੀ ਆ
ਹਾਂ ਪਿੱਛੋਂ ਜ਼ਰੂਰੀ। ਇਹ ਮੰਨ ਲਓ ਬਈ ਤੁਹਾਡੇ ਹਿਸਾਬ ਨਾਲ ਹੁਣ ਤੁਸੀਂ, ਚਲੋ ਤੁਸੀਂ ਵੀ ਤਿਆਰ ਕੀਤਾ ਇਹ ਹਨਾ, ਵੀ ਤੁਹਾਡੇ ਹਿਸਾਬ ਨਾਲ ਉਹ ਉਤਲੀਆਂ ਛੇਤੀ ਨਾ ਖੋਲੋ।
ਜੀ। ਹਾਂਜੀ, ਉਹਨਾਂ ਨੂੰ ਖੋਲ੍ਹਣਾ ਨਹੀਂ ਚਾਹੀਦਾ ਜੀ। ਉਹਨਾਂ ਨੂੰ ਜਦੋਂ ਵੀ ਆਪਾਂ ਵਿੱਚ ਵਜਨ ਪਾਉਣੇ ਆ, ਉਹਨਾਂ ਨੂੰ ਕਸੀਆਂ ਹੋਣੀਆਂ ਚਾਹੀਦੀਆਂ ਤੇ ਫੇਰ ਨਹੀਂ ਪ੍ਰੋਬਲਮ ਵੀ।
ਠੀਕ ਹੈ, ਠੀਕ ਹੈ,
ਜਦੋਂ ਆਹ ਪਾਈਪਾਂ ਹੌਲੀਆਂ ਨਾ ਜੀ, ਉਦੋਂ ਚੌੜਾ ਹੋਣ ਦੀ ਸਮੱਸਿਆ ਆਉਂਦੀ ਹੈ।
ਹਾਂਜੀ, ਜ਼ਿਆਦਾ ਆਉਂਦੀ।
ਜੇ ਪਾਈਪਾਂ ਹੈਵੀ ਆ ਫੇਰ ਨਹੀਂ ਕੋਈ ਪ੍ਰੋਬਲਮ ਆਉਂਦੀ।
ਠੀਕ ਹੈ।
ਹਾਂਜੀ, ਇਹ ਆਮ ਨਾ ਮੰਜੇ ਵਾਲੀਆਂ ਪਾਈਪਾਂ ਹਲਕੀਆਂ ਪਾ ਦਿੰਦੇ ਆ ਜੀ।
ਤੇ ਅੱਛਾ,
ਜਿਹੜਾ ਹੁੱਕਾ ਪੁੱਕਾ ਦਿੰਦੇ ਆ ਨਾ ਜੀ, ਆਪਾਂ ਨੇ ਲੇਜਰ ਬੈੱਡ ਹੁੱਕਾ ਪੁੱਕਾ ਦੇ ਦਿੰਦੇ ਆ, ਉਹਦੇ 'ਚ ਪਾਈਪਾਂ ਹੌਲੀਆਂ ਹੁੰਦੀਆਂ, ਪਾਈਪਾਂ ਚੌੜੀਆਂ ਹੋ ਜਾਂਦੀਆਂ ਜੀ।
ਹਾਂ। ਇੱਕ ਬਈ ਗੱਲ ਹੁਣ ਫਿਰ ਇਹੀ ਆ ਗਈ ਉੱਕੇ ਪੁੱਕੇ ਵਾਲੇ ਤੇ, ਇਹ ਥੋੜਾ ਜਿਹਾ ਮੈਨੂੰ ਵੀ ਸ਼ੌਂਕ ਹੈਗਾ ਟਰਾਲੇ ਦਾ, ਚਲੋ ਕਰੇ ਵਾਹਿਗੁਰੂ ਕਿਰਪਾ ਤਾਂ ਤੁਹਾਡੇ ਵਰਗੇ ਭਰਾ ਤੋਂ ਕਦੇ ਤਿਆਰ ਕਰਾਵਾਂਗੇ।
ਹਾਂਜੀ ਜੀ ਜੀ।
ਤੇ ਇਹ ਵਿੱਚ ਯਾਰ ਹੁਣ ਮੈਂ ਵੇਖਦਾ ਵੀ ਬਹੁਤ ਸਸਤੇ ਸਸਤੇ ਟਰਾਲੇ ਖੜੇ ਹੁੰਦੇ ਯਾਰ ਹਨਾ, ਜਿਵੇਂ ਹੁਣ ਤੁਸੀਂ ਮੰਨੋ ਵੀ 2, 2.25 ਲੱਖ ਤਾਈਂ ਵੀ ਕਈ ਬੰਦੇ ਰੇਟ ਕਹਿ ਦਿੰਦੇ ਵੀ 16-7 ਦਾ ਲੈ ਜਾਓ ਜੀ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਵਿੱਚ ਕਿੰਨਾ ਕੁ ਮਾਲ ਹਲਕਾ ਹੋ ਸਕਦਾ ਵੀ ਉਹ
ਉਹਨਾਂ ਦੇ ਮਾਲ ਵੀ ਹਲਕਾ ਹੁੰਦਾ ਜੀ ਤੇ ਕੁਛ ਨਾ ਜੀ, ਜਿਵੇਂ ਚੈਨਲ ਚੁਨਲ ਸੈਕਿੰਡ ਹੈਂਡ ਵੀ ਮਿਲ ਜਾਂਦੇ ਆ, ਉਹ ਸੈਕਿੰਡ ਹੈਂਡ ਮਾਲ ਲਾ ਦਿੰਦੇ ਆ ਜੀ।
ਕੇਰਾਂ ਰੰਗ ਕਰਿਆ ਹੁੰਦਾ?
ਹਾਂਜੀ, ਗੇਰਾ ਰੰਗ ਕਰਿਆ ਹੁੰਦਾ ਮਾਲ ਸੈਕਿੰਡ ਹੈਂਡ ਤੇ ਲਾਈਟ ਵਜਨ ਲਾ ਦਿੰਦੇ ਆ ਜੀ। ਉਹ ਮਤਲਬ ਜਦੋਂ ਉੱਕੇ ਪੁੱਕੇ ਜੇ ਵਿੱਚੇ ਆਪਾਂ ਨੂੰ ਹਿੱਸਾ ਵਿੱਚੇ ਸਭ ਕੁਝ ਆ ਜਾਂਦੇ ਇੰਨੇ ਕੁਇੰਟਲ ਦਾ ਜੀ।
ਇਹ ਵੀ ਇੱਕ ਇੰਨੇ ਦਾ। ਹਾਂ,
ਇਹ ਚੀਜ਼ ਦਾ ਫਰਕ ਪੈਂਦਾ। ਅਸੀਂ ਹਿੱਸੇ ਦਾ, ਜਾਲੀ ਦਾ, ਸਭ ਕੁਛ ਦਾ ਵਜਨ ਕੱਢ ਕੇ ਤੁਹਾਨੂੰ ਦੱਸਾਂਗੇ ਵੀ ਆਹ ਸਾਡਾ ਵਜਨ ਪੱਕਾ ਵਜਨ ਆ। ਮਤਲਬ ਤੁਸੀਂ ਜੇ ਸਾਡੇ ਕੋਲੇ ਆਓਗੇ, ਅਸੀਂ ਹਿੱਸਾ ਟਾਇਰ ਤੁਹਾਡੇ ਤੋਲਾਂਗੇ, ਤੋਲ ਕੇ ਉਹਨਾਂ ਦਾ ਵਜਨ ਕੱਢਾਂਗੇ, ਉਹ ਚੀਜ਼ ਦੇ ਪੈਸੇ ਲਵਾਂਗੇ।
ਠੀਕ ਹੈ, ਠੀਕ ਹੈ।
ਉਹ ਗਾਹਕ ਥੋੜ੍ਹੀ ਜਿਹੀ ਉੱਥੇ ਮਾਰ ਖਾ ਜਾਂਦਾ ਜੀ, ਫਿਰ ਕਿਤੇ ਮੰਨ ਲਓ ਉਹਨਾਂ ਦੇ ਜੱਕ ਪੱਟਿਆ ਗਿਆ, ਕਿਤੇ ਕੋਈ ਪ੍ਰੋਬਲਮ ਆ ਗਈ, ਇਹ ਪ੍ਰੋਬਲਮਾਂ ਆਉਂਦੀਆਂ
ਬਾਕੀ ਬਈ ਜਿਵੇਂ ਹੁਣ ਤੁਹਾਨੂੰ ਕਿਹਾ ਵੀ ਬਾਈ 2008 ਤੋਂ ਬਣਾ ਰਿਹਾ, ਤੇ ਬਾਕੀ ਜਿਹੜੀ ਮੇਨ ਵੱਡੀ ਗੱਲ ਹੁੰਦੀ ਹੈ ਬਈ ਬਈ ਆਸੇ-ਪਾਸੇ ਪਿੰਡਾਂ ਦੇ ਵਿੱਚੋਂ ਨਾ ਉੱਭਰਦਾ ਉੱਭਰਦਾ ਅੱਜ ਤੁਸੀਂ ਦੇਖੋ ਜਲਾਲਾਬਾਦ ਕੋਲੇ ਇਹ ਟਰਾਲਾ ਚੱਲਿਆ ਹਨਾ।
ਹਾਂਜੀ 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 ਹਾਂਜੀ।
ਤੇ ਇਹ ਇੱਕ ਸਬੂਤ ਹੀ ਹੈ, ਇਹ ਮੇਰੇ ਕਹਿਣ ਤੇ ਨਹੀਂ, ਤੁਸੀਂ ਬਾਈ ਦੇ ਪਿੰਡੋਂ ਜਿੱਥੋਂ ਵੀ ਪਤਾ ਕਰੋਗੇ।
ਹਾਂ, ਜਿੱਥੋਂ ਮਰਜ਼ੀ ਨੇੜੇ ਤੇੜੇ ਜਿੱਥੋਂ ਮਰਜ਼ੀ ਪੁੱਛ ਸਕਦਾ ਜੀ।
ਹਾਂ, ਵੀ ਜਿਨ੍ਹਾਂ ਕੋਲੇ ਸੰਦ ਗਏ ਆ ਬੰਦੇ ਆਪ ਹਾਮੀ ਭਰਨਗੇ, ਤੇ ਅਸੀਂ ਤਾਂ ਚਲੋ ਕਹਿਣਾ ਹੈ ਹਨਾ, ਤੇ ਬਾਕੀ ਤੁਸੀਂ ਤਸੱਲੀ ਆਪਦੇ ਤਰਫੋਂ ਕਰਨੀ ਹੈ।
ਹਾਂਜੀ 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 ਹਾਂਜੀ
ਤੇ ਅੱਜ ਤੱਕ ਬਾਈ ਦਾ ਵਧੀਆ ਰਿਕਾਰਡ ਸੁਣਿਆ ਅਸੀਂ ਵੀ ਸਾਡੇ ਨੇੜੇ ਦੇ ਰਹਿ ਜਾਂਦੇ ਆ।
ਹਾਂਜੀ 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 ਜੀ।
ਬਾਈ ਇਹ ਲੋਕ ਕਿਵੇਂ ਆ ਗਿਆ ਜੀ?
ਇਹ ਲੋਕ ਲਾਉਂਦੇ ਜੀ, ਡਾਲਾ ਆਟੋਮੈਟਿਕ ਲੋਕ ਹੋ ਜਾਣਾ ਜੀ ਇੱਥੇ ਆ ਕੇ।
ਅੱਛਾ, ਇਹ ਜਾਣੀ ਆਪਣੇ ਅੱਧ ਵਾਲਾ ਡਾਲਾ ਤਾਂ ਇੱਥੇ ਕਿ ਜੇ ਆ ਗਿਆ ਹਨਾ।
ਹਾਂਜੀ, ਅੱਜ ਇੱਥੇ ਆ ਗਿਆ ਜੀ, ਨਹੀਂ ਤਾਂ ਵੱਡਾ ਡਾਲਾ ਤੇ ਇੱਧਰ ਜਾਂਦਾ, ਇੱਥੇ ਆ ਗਿਆ।
ਠੀਕ ਹੈ, ਇਹ ਵੀ ਆਪਾਂ।
ਇਹਨੂੰ ਵੀ ਆਪਸ਼ਨ ਹੈਗੀ, ਕੱਲ੍ਹ ਨੂੰ ਕੋਈ ਇਹਨੂੰ ਪ੍ਰੋਬਲਮ ਆ ਗਈ, ਇਹਦੇ ਵੀ ਇੱਥੇ ਕਿੱਲੀ ਪੈਂਦੀ ਕੀਤੀ ਹੈ ਜੀ।
ਅੱਛਾ ਜੀ, ਦਿਖਾ ਵੀ ਨੇੜੇ ਕਰਕੇ, ਦੋਨੇ ਹੱਥ ਪਾ।
ਹਾਂਜੀ, ਆਹ ਕਿੱਲੀ ਪੈਂਦੀ ਕੀਤੀ ਹੈ, ਇਹਨੂੰ ਕੱਢ ਲਓ, ਇੱਥੇ ਲੱਗ ਡਾਲਾ ਲਾ ਕੇ ਇਹਨੂੰ ਪਿੰਨ ਪਾ ਦਿਓ ਜੀ ਇੱਥੇ, ਤੇ ਪ੍ਰੋਬਲਮ ਨਹੀਂ ਆਉਂਦੀ ਕੋਈ।
ਠੀਕ ਹੈ ਬਈ, ਇਹ ਵੀ ਖਤਰੇ ਦਾ ਕਾਰਨ ਹੀ ਹੁੰਦਾ ਜੇ ਤੁਰੇ ਜਾਂਦੇ ਤਾਂ।
ਲਓ ਜੀ, ਇੱਥੋਂ ਡਾਲਾ ਨਹੀਂ ਖੁੱਲਦਾ। ਹਾਂ, ਜੇ ਖੁੱਲ੍ਹ ਜੇ ਤਾਂ ਖਤਰੇ ਦਾ ਕਰਨਾ, ਸੱਟ ਵੱਜਣ ਦਾ ਕਰਨਾ ਜੀ।
ਹਾਂ, ਸੱਟ ਵੱਜਣ ਦਾ ਕਾਰਨ ਹੈ। ਇਹ ਵੀ ਲਾਈਫ ਟਾਈਮ ਕੰਮ ਹੈ ਮਿੱਤਰੋ, ਕੋਈ ਇਹਦੇ 'ਚ ਸਪਰਿੰਗ ਖਰਾਬ ਹੋਣ ਵਾਲਾ ਕੰਮ ਨਹੀਂ ਜਾਂ ਜਮਾਂ ਹੀ ਕੋਈ ਉਹ ਕੰਮ ਨਹੀਂ, ਸਿੱਧਾ ਜੱਟੂ ਸੌਦਾ ਇਹ ਜਿਹੜਾ ਵੀ ਨਾ ਕਦੇ ਹਿੱਲੇ।
ਹਾਂਜੀ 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 ਹਾਂਜੀ। ਨਾ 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 ਨਾ, ਸਪਰਿੰਗ ਨਹੀਂ ਖਰਾਬ ਹੁੰਦੀ, ਜੱਟੂ ਸੌਦਾ ਜੀ।
ਤੁਸੀਂ ਵੇਖੋ ਵੈਸੇ ਪੱਤੀ ਮਜ਼ਬੂਤ ਲਾਈ ਹੈ।
ਨਾ, ਹਾਂਜੀ ਹਾਂਜੀ ਹਾਂਜੀ
ਤੇ ਉਦੋਂ ਬਾਅਦ ਆ ਜਾਓ ਬਈ, ਡਾਲਾ ਜਿਵੇਂ ਤੁਹਾਨੂੰ ਵਿਖਾ ਹੀ ਦਿੱਤਾ ਜੀ, ਇੱਕ ਵਾਰੀ ਮੈਂ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਵੀ ਕੀ ਸਿਸਟਮ ਹੈ ਇਹ। ਇੱਥੇ ਮਾੜਾ ਜਿਹਾ ਮਨਦੀਪ ਨੇੜੇ ਕਰ, ਤੁਹਾਨੂੰ ਦਿਖਾਵਾਂ ਬਈ ਮਿੱਤਰੋ ਡਾਲਾ ਲੱਗਦਾ।
ਹਾਂਜੀ
ਦੇਖੋ ਤੁਸੀਂ, ਪਹਿਲਾਂ ਤਾਂ ਖੁੱਲਦਾ ਇਹ ਐਂ ਜਿਵੇਂ ਕਾਰ ਦੀ ਬਾਰੀ ਖੁੱਲਦੀ ਹੁੰਦੀ ਹਨਾ, ਵਾਕਈ ਬੁਸ਼ ਲੱਗੇ ਵੇ ਆ, ਐ ਸਮੂਥ ਜਾਂਦਾ। ਵੇਖੋ ਤੁਸੀਂ, ਨਾ ਸੂਤ ਭਰ ਉੱਚਾ ਨਾ ਨੀਵਾਂ ਹਿਲਦਾ। ਇਹਦੇ ਵਿੱਚ ਲੱਗਣ ਸਾਰ ਬਈ ਦਿਖਾਈ ਮਿੱਤਰਾ ਕੈਮਰੇ ਵਾਲਾ ਨਾਲ ਆਹ ਤੁਸੀਂ ਦੇਖੋ ਵੀ ਇਹਨੇ ਆਟੋਮੈਟਿਕ ਧੱਕ ਕੇ ਲੈ ਜਾਣਾ। ਜਿਹੜਾ ਲੀਵਰ ਵੀ ਐਡਾ ਫੁੱਟ ਵਾਂਗੂ ਲਾਇਆ, ਜੇ ਮਾੜਾ ਮੋਟ ਕੋਈ ਮਿੱਟੀ ਘੱਟਾ ਜੰਮਿਆ ਇੱਥੋਂ ਧੱਕ ਕੇ ਆਟੋਮੈਟਿਕ ਹੀ ਲੱਗ ਜਾਣਾ ਇਹ।
ਹਾਂ
ਇਹ ਬਈ ਮੈਨੂੰ ਸਾਰਿਆਂ ਤੋਂ ਵਧੀਆ ਚੀਜ਼ ਤੁਹਾਡੀ ਆਹ ਲੱਗੀ, ਆਹ ਤਾਂ ਬਾਹਲੀ ਵਧੀਆ ਚੀਜ਼ ਲਾਈ, ਕਿਉਂਕਿ ਆਮ ਹੀ ਮਗਰੋਂ ਆ ਕੇ ਮੰਨ ਲਓ ਕੰਮ ਛੱਡਣ ਲੱਗ ਜਾਂਦੀਆਂ ਚੀਜ਼ਾਂ, ਹਾਂ ਢਿੱਲਾਂ ਪੈ ਜਾਂਦੀਆਂ।
ਹਾਂਜੀ ਹਾਂਜੀ। ਇਹਨਾਂ ਚੀਜ਼ਾਂ 'ਚ ਢਿੱਲਾਂ ਪੈ ਜਾਂਦੀਆਂ ਜੀ, ਢਿੱਲਾਂ ਪੈ ਜਾਂਦੀਆਂ ਜੀ।
ਫੇਰ ਉੱਤੋਂ ਬਈ ਆਹ ਤੁਸੀਂ ਦੇਖੋ ਵੀ ਇੱਥੇ ਵੀ ਪੈਨ ਪਾ ਸਕਦੇ ਹਾਂ ਆਪਾਂ, ਸਪੋਰਟ ਇਕੱਲੇ ਇਹਦੇ ਤੇ ਨਹੀਂ ਰਹਿਣਾ ਗਾ, ਦਾਣਿਆਂ ਦੀ ਭਰੀ ਹੁੰਦੀ ਕੰਮ ਅਕਸਰ।
ਹਾਂਜੀ ਹਾਂਜੀ ਹਾਂਜੀ।
ਇੱਥੇ ਇੱਕ ਪੈਨ ਨਾਲ ਤੁਹਾਡਾ ਡਾਲਾ ਫੇਰ ਸਾਰਾ ਮੰਨ ਲਓ ਵੱਜਿਆ ਜਾਣਾ, ਸੀਲ ਹੋ ਜਾਣਾ ਕੰਮ ਹਨਾ।
ਬੱਜਿਆ ਜਾਣਾ। ਹਾਂਜੀ ਹਾਂਜੀ
ਤੇ ਬਾਕੀ ਚਾਦਰ ਵਗੈਰਾ ਆਪਾਂ ਤੁਹਾਨੂੰ ਦਿਖਾ ਹੀ ਦਿੱਤੀ। ਹੁਣ ਬਈ ਆਜੋ ਆਪਾਂ ਰੂਟਾਵੇਟਰ ਬਾਰੇ ਗੱਲਬਾਤ ਕਰੀਏ।
ਹਾਂਜੀ।
ਬਾਕੀ ਜੇ ਕੋਈ ਗੱਲ ਰਹਿ ਗਈ ਤਾਂ ਮਿੱਤਰੋ ਮਾਫ ਕਰਿਓ, ਤੁਹਾਨੂੰ ਸਕਰੀਨ ਤੇ ਨੰਬਰ ਆਊਗਾ ਬਾਈ ਦੀ, ਮੰਨ ਲਓ ਤੁਸੀਂ ਕਾਲ ਕਰਕੇ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਤੇ ਹੁਣ ਬਈ ਰੂਟਾਵੇਟਰ ਬਾਰੇ ਜਾਣਕਾਰੀ ਆਪਾਂ ਦਈਏ। ਇਹ ਵੀ ਰੂਟਾਵੇਟਰ ਆਪਾਂ ਕਿੰਨੇ ਸਮੇਂ ਤੋਂ ਬਣਾ ਰਹੇ ਹਾਂ?
ਇਹ ਆਪਾਂ ਇਹ ਕੀਤਾ ਜੀ 18 ਤੋਂ ਸ਼ੁਰੂ, 2018 ਤੋਂ ਸ਼ੁਰੂ ਕੀਤਾ।
ਅੱਛਾ, 18 ਤੋਂ।
ਹਾਂਜੀ
ਜਿਹੜੇ 18 ਦੇ ਮੰਨ ਲਓ ਹਜੇ ਵੀ ਤੁਹਾਡੇ ਮਾਰਫਤ 'ਚ ਹੈਗਾ, ਚੱਲੀ ਜਾਂਦੇ ਵਧੀਆ ਬਈ।
ਹਾਂਜੀ ਹਾਂਜੀ। ਚੱਲੀ ਵਧੀਆ ਚੱਲੀ ਜਾਂਦੀ, ਕੋਈ ਦਿੱਕਤ ਨਹੀਂ।
ਇਹਦਾ ਬਈ ਜਿਵੇਂ ਮੇਨ ਗੇਅਰ ਤੇ ਲੋਡ ਪੈਣਾ ਜੀ, ਇਹ ਗੇਅਰ ਆਪਾਂ ਕਿਹੜਾ ਯੂਜ਼ ਕਰਦੇ ਹਾਂ ਫਿਰ ਜੀ?
ਹਾਂਜੀ ਹਾਂਜੀ। ਗੇਅਰ ਆਪਾਂ ਸੁਖਵਿੰਦਰਾ ਦਾ ਯੂਜ਼ ਕਰਦੇ ਹਾਂ ਜੀ।
ਅੱਛਾ,
ਹਾਂਜੀ, ਬਹੁਤ ਵਧੀਆ ਬੰਦੇ ਆ, ਨਾਈਸ। ਕੋਈ ਵੀ ਪ੍ਰੋਬਲਮ ਆ ਗਈ ਮਿੰਟੋ ਮਿੰਟ ਹੀ ਹੱਲ ਆਈ।
ਠੀਕ ਹੈ, ਠੀਕ ਹੈ।
ਮੰਨ ਲਓ ਕੋਈ ਪ੍ਰੋਬਲਮ ਆ ਗਈ ਤਾਂ ਘੰਟਿਆਂ ਦੇ ਹਿਸਾਬ ਨਾਲ ਹੀ ਹੱਲ ਹੈ ਇਹਦਾ, ਕੋਈ ਇਹ ਨਹੀਂ ਗੱਲ ਵੀ ਟਾਈਮ ਲੱਗ ਜੂਗਾ ਇੱਕ ਦਿਨ ਜਾਂ ਦੋ ਦਿਨ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਇਹਦੇ 'ਚ ਬਈ ਜਿਵੇਂ ਆਹ ਇਹ ਚੀਜ਼ਾਂ ਆਪਣੀ ਪੈਪ ਚੱਲੀ ਮੇਨ ਹਨਾ, ਇੱਥੋਂ ਸ਼ਾਫਟ, ਇਹ ਵੀ ਕੋਈ ਮੰਨ ਲਓ ਹੌਲੀ ਭਾਰੀ ਹੋ ਸਕਦੀ।
ਹਾਂਜੀ ਹਾਂਜੀ ਹਾਂਜੀ। ਇਹ ਆਉਂਦੀਆਂ ਜੀ, ਪਰ ਆਪਾਂ ਨਹੀਂ, ਆਪਾਂ ਹੈਵੀ ਡਿਊਟੀ ਮਜ਼ਬੂਤ ਹੀ ਲਾਉਣਾ ਜੀ।
ਠੀਕ ਹੈ।
ਹਾਂਜੀ ਹਾਂਜੀ। 4 mm ਦੀ ਬਾਡੀ, 4 mm ਦਾ ਹੀ ਡਾਲਾ ਯੂਜ਼ ਕਰਾਉਣਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਵੀ ਐਂ ਤਾਂ ਨਹੀਂ ਯਾਰ 5-4 ਸਾਲਾਂ 'ਚ ਖੜਕ ਜੇ।
ਨਾ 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 ਜੀ ਨਾ, ਇਹਦੀ ਪ੍ਰੋਬਲਮ ਨਹੀਂ ਆਉਂਦੀ।
ਇਹ ਇੱਕ ਹੋਰ ਚੀਜ਼ ਮਿੱਤਰੋ ਇਹਦੇ 'ਚ ਰੂਟਾਵੇਟਰ 'ਚ ਹੋਊਗੀ ਚੀਜ਼, ਤੁਸੀਂ ਹੋਰ ਵੀ ਕਿਤੋਂ ਟਰਾਈ ਕਰ ਲਿਓ, ਤੇ ਬਾਕੀ ਰੇਟ ਤੇ ਆ ਕੇ ਜਦੋਂ ਗੱਲ ਮੁੱਕਣੀ ਨਾ ਤਾਂ ਤੁਸੀਂ ਬਾਈ ਕੋਲੇ ਜਮਾਂ ਹੀ ਜਾਮ ਹੋ ਜਾਣਾ, ਇੱਥੇ ਹੀ ਰੁਕ ਜਾਣਾ। ਬਾਈ ਦਾ ਇੰਨਾ ਸੋਹਣਾ ਇਹ ਰੂਟਾਵੇਟਰ ਦਾ ਰੇਟ ਆ।
ਹਾਂਜੀ ਹਾਂਜੀ ਹਾਂਜੀ, ਕਰਨਗੇ।
ਤੇ ਬਈ ਇਹਦੇ ਜਿਹੜੇ ਸਾਈਡ ਵਾਲੇ ਗੇਅਰ 'ਚ ਕਿੰਨਾ ਮੰਨ ਲਓ ਯੂਜ਼ ਕਰਦੇ ਆ ਤੁਸੀਂ ਗਰਾਰੀਆਂ ਜੀ?
ਇਹ 28 35 ਦਾ ਆਉਂਦਾ ਜੀ, 13 23 ਦਾ ਗੇਅਰ ਉਹ ਆਉਂਦਾ ਜੀ, ਜਿਹੜਾ ਅੱਜ ਕੱਲ੍ਹ ਜਿਵੇਂ ਆਮ ਮਕੈਨੀਕਲ ਸੀਲਾਂ, ਇਹ ਚੀਜ਼ਾਂ ਇਹ ਸਾਰੀਆਂ ਇਹਦੇ ਵਿੱਚ ਫਿੱਟ ਆ ਜੀ।
ਠੀਕ ਹੈ, ਠੀਕ ਹੈ। ਇਹਦੀ ਬਈ ਜਦੋਂ ਤੁਸੀਂ ਨਵਾਂ ਦਿੰਦੇ ਆ, ਇਹਦੀ ਕੋਈ ਗਾਰੰਟੀ ਵਾਰੰਟੀ ਕਿਵੇਂ ਕਰਦੇ?
ਹਾਂਜੀ, ਗਾਰੰਟੀ ਸਾਲ ਦੀ ਗਾਰੰਟੀ ਦਿੰਦੇ ਆ ਜੀ ਆਪਾਂ, ਸਾਲ ਦੀ ਗਾਰੰਟੀ ਦਿੰਦੇ ਆ।
ਸਾਲ ਦੀ ਗਾਰੰਟੀ ਮੰਨ ਲਓ ਹਰ ਚੀਜ਼ ਦੀ।
ਫਿਰ ਵੀ ਜ਼ਿਆਦਾ ਵੀ ਕੋਈ ਪ੍ਰੋਬਲਮ ਆ ਗਈ ਫਿਰ ਵੀ ਆਪਾਂ ਕਰਕੇ ਦਿੰਦੇ ਆ। ਇਹ ਨਹੀਂ ਗੱਲ ਕੋਈ ਵੀ ਕੇਰਾਂ ਤੋਰਤਾ ਤੇ ਸਾਲ ਬਾਅਦ ਵੀ ਸਾਲ ਹੀ ਲਗਾਉਣਾ, ਇਹ ਨਹੀਂ ਗੱਲ ਕੋਈ।
ਆਹੋ, ਠੀਕ ਹੈ,
ਪਹਿਲੀ ਗੱਲ ਤਾਂ ਆਈ ਨਹੀਂ ਕਿਸੇ ਦੀ, ਜੇ ਆਉਂਦੀ ਹੈ ਤਾਂ ਬਾਈ ਜਾ ਕੇ ਕਰਕੇ ਆਉਣਾ, ਕੋਈ ਇਹਦੇ 'ਚ ਮਹਿੰਗੀ ਚੀਜ਼ ਨਹੀਂ ਹੁੰਦੀ।
ਠੀਕ ਹੈ,
ਕੋਈ ਸੀਲ ਵਗੈਰਾ ਹੋ ਗਈ, ਕੋਈ 500-400 ਦੀ ਚੀਜ਼ ਪੈਂਦੀ ਹੈ ਇਹਦੇ 'ਚ, ਕੋਈ ਬਾਹਲੀ ਨਹੀਂ ਵੱਡੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਹਦੀ ਬਈ ਜਿਹੜੀ ਮੇਨ ਆਹ ਰੂਲੇ ਵਾਲੀ ਸ਼ਾਫਟ ਆ ਗਈ ਜੀ, ਇਹ ਕਿੰਨੇ mm ਕੀ ਯੂਜ਼ ਕਰਦੇ ਆ ਤੁਸੀਂ?
ਹਾਂਜੀ ਹਾਂਜੀ,
ਹੈਵੀ ਹੁੰਦੀ ਹੈ ਜੀ ਇਹ ਵੀ, ਜਿੱਥੇ ਬਲੇਡ ਕਸੀ ਦਾ ਆਪਣਾ ਇਹ?
ਇਹ 90 mm ਦੀ ਪਾਈਪ ਆਉਂਦੀ ਹੈ ਇਹ 'ਚ।
ਅੱਛਾ, 90 mm ਦੀ, ਠੀਕ ਹੈ,
ਹਾਂਜੀ, 90 mm ਦੀ ਪਾਈਪ ਯੂਜ਼ ਕਰੂੰਗੇ। ਹਾਂਜੀ, 60 ਬਲੇਡ ਆਈ ਤੇ ਇਟਲੀ ਵਾਲੀਆਂ ਟੈਲੀ ਦੀਆਂ ਜਾਂ ਬਿੱਲ ਦੀਆਂ ਛੁਰੀਆਂ ਯੂਜ਼ ਕਰਦੇ ਆਪਾਂ।
ਠੀਕ ਹੈ, ਠੀਕ ਹੈ। ਤੇ ਬਈ ਇਹ ਵੀ ਮਿਗ ਵੈਲਡ ਚ ਤਿਆਰ ਕਰਦੇ?
ਹਾਂਜੀ, ਮਿਗ ਵੈਲਡਿੰਗ ਜੀ, ਕੁਛ ਵੀ ਹੈ ਜੀ ਸਾਡਾ ਤਾਂ ਮਿਗ ਵੈਲਡਿੰਗ ਤੇ ਤਿਆਰ ਕਰਦੇ ਹਾਂ।
ਠੀਕ ਹੈ। ਲੈ ਮਿੱਤਰੋ, ਠੀਕ ਹੈ ਜੀ।
ਹਾਂਜੀ
ਲੈ ਵੀ ਮਿੱਤਰੋ, ਕੰਮ ਉਧਰ ਬਾਈ ਹੋਰੀ ਕਰੀ ਜਾਂਦੇ ਸੀ, ਅਸੀਂ ਰਕਾਏ ਆ, ਥੋੜਾ ਜਿਹਾ ਸ਼ੋਰ ਆਉਂਦਾ ਸੀ। ਤਾਂ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਬਈ ਕਿਵੇਂ ਕਿਵੇਂ ਟਰਾਲੀਆਂ ਤਿਆਰ ਕਰਦੇ ਆ।
ਹਾਂਜੀ
ਤੇ ਪਹਿਲਾਂ ਤਾਂ ਬਈ ਵਰਕਸ਼ਾਪ ਤੁਹਾਡੀ ਯਾਰ ਬਹੁਤ ਦਿਲ ਨੂੰ ਜਚੀ ਵੀ ਖੁੱਲਾ ਡੁੱਲਾ ਕੰਮ ਹੈ, ਹਨਾ, ਐ ਨਹੀਂ ਵਿੱਚ ਵੱਜੀ ਜਾਊਗਾ ਸੰਦ।
ਹਾਂਜੀ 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 ਹਾਂਜੀ।
ਤੇ ਇਹ ਬਈ ਸਾਰਾ ਆਪਦੇ ਅੰਡਰ ਹੀ ਕਦੋਂ ਦਾ ਬਣਾਇਆ ਹੋਇਆ ਇੱਥੇ ਤੁਸੀਂ ਸਿਸਟਮ ਜੀ?
ਇੱਥੇ ਆਏ 23 ਚ ਆਏ ਜੀ ਅਸੀਂ, ਪਹਿਲਾਂ ਪਿੰਡ 'ਚ ਵਰਕਸ਼ਾਪ ਸੀਗੀ ਆਪਣੀ।
ਠੀਕ ਹੈ,
ਹਾਂਜੀ, 2023 ਚ ਇੱਥੇ ਸ਼ੁਰੂ ਕਰ ਲਿਆ ਸੀਗਾ ਜੀ।
ਠੀਕ ਹੈ।
ਹਾਂਜੀ,
ਆਹਾ ਬਈ ਹੁਣ ਜਿਹੜੀ ਟਰਾਲੀ ਤਿਆਰ ਹੋ ਰਹੀ ਹੈ, ਇਹ ਕਿਹੜੇ ਵੈਲਡ 'ਚ ਹੋ ਰਹੀ ਹੈ ਜੀ?
ਇਹ ਮਿਗ ਵੈਲਡਿੰਗ ਹੀ ਹੋ ਰਹੀ ਜੀ।
ਠੀਕ ਹੈ, ਦਿਖਾ ਬਈ ਮਿੱਤਰਾ ਲੇੜਾ।
ਹਾਂਜੀ ਹਾਂਜੀ।
ਠੀਕ ਹੈ, ਲੈ ਵੀ ਕਰੋ ਚੈੱਕ। ਇਹ ਮਿਗ ਵੈਲਡਿੰਗ ਦਾ ਬਈ ਕੱਲੀ ਸਫਾਈ ਦਾ ਚੱਕਰ ਹੁੰਦਾ ਹੈ ਜਾਂ ਮਜ਼ਬੂਤੀ ਵਾ?
ਨਹੀਂ, ਇਹ ਮਜ਼ਬੂਤੀ ਵੱਧ ਹੁੰਦੀ ਹੈ ਜੀ, ਮਜ਼ਬੂਤੀ ਵੱਧ ਹੁੰਦੀ ਹੈ ਇਹਦੀ।
ਅੱਛਾ, ਜਿਹੜਾ ਮਿਗ ਵੈਲਡਿੰਗ ਹੋਊਗਾ।
ਹਾਂਜੀ ਹਾਂਜੀ, ਇਹ ਜ਼ਿਆਦਾਤਰ ਤਾਂ ਆਪਣੇ ਪਿੰਡਾਂ 'ਚ ਤਾਂ ਘੱਟ ਆ ਜੀ, ਫੈਕਟਰੀਆਂ 'ਚ ਜ਼ਿਆਦਾ ਯੂਜ ਹੁੰਦੇ ਆ।
ਠੀਕ ਹੈ,
ਤੇ ਆਪਾਂ ਵੀ ਫਿਰ ਇਸੇ ਕਾਰਨ ਨਹੀਂ ਲਿਆ ਸੀ, ਮਜ਼ਬੂਤੀ ਦਾ ਕਾਰਨ ਹੀ। ਇੱਕ ਇਹ ਆਪਣੇ ਆਪ ਦੇ ਕੋਲੇ ਜੇਸੀਬੀਆਂ ਵਾਸਤੇ ਇਹਦੀ ਜ਼ਰੂਰਤ ਸੀਗੀ ਤੇ ਕੁਝ ਵਰਕਸ਼ਾਪ ਦਾ ਆਪਣੀ ਦਾ ਕੰਮ ਕਰਕੇ ਤਾਂ ਕਰਕੇ ਫਿਰ ਇਹਨੂੰ ਲਿਆ ਜੀ।
ਠੀਕ ਹੈ, ਠੀਕ ਹੈ। ਅੱਛਾ, ਨਹੀਂ ਤੁਹਾਡੇ ਕੋਲੇ, ਠੀਕ ਹੈ,
ਇਹ ਥੋੜ੍ਹਾ ਜਿਹਾ ਕੋਸਟਲੀ ਪੈਂਦਾ ਇਹ ਤੇ, ਪਰ ਉਹ ਆਪਾਂ ਫਿਰ ਆਪਦੀ ਲੋੜ ਮੁਤਾਬਕ ਚਾਹੀਦਾ ਸੀਗਾ ਫਿਰ।
ਨਹੀਂ ਆਪਣੇ ਕੋਲੇ ਜੇਸੀਬੀਆਂ ਦਾ ਵੀ ਕੰਮ ਹੈ?
ਹਾਂਜੀ, ਜੇਸੀਬੀਆਂ
ਕੀ ਕੀ ਕੰਮ ਕਰ ਪਹਿਲਾਂ ਤਾਂ ਬਈ ਆਪਣੇ ਬਾਰੇ ਦੱਸੀਏ ਤੁਸੀਂ।
ਵੱਡੇ ਭਾਈ ਸਾਹਿਬ ਆਪਣੇ ਜੇਸੀਬੀਆਂ ਮਤਲਬ ਰੈਂਟ ਤੇ ਵੀ ਦੇ ਦਿੰਦੇ ਆ ਜਾਂ ਕੋਈ ਠੇਕਾ ਵੀ ਕਰ ਲੈਂਦੇ ਆ ਮਿੱਟੀ ਵਗੈਰਾ ਦਾ, ਉਹ ਸਾਰੇ ਕਹਿੰਦੇ।
ਠੀਕ ਹੈ, ਤਾਂ ਕਰਕੇ ਬਈ ਹਰੇਕ ਪਾਸਿਓਂ ਬਾਈ ਨੂੰ ਮੰਨ ਲਓ ਵੀ ਹਾਈਡ੍ਰੋਲਿਕ ਵਾਲੇ ਪਾਸਿਓਂ ਵੀ ਬਾਈ ਨੂੰ ਨੌਲੇਜ ਹੋਊਗੀ, ਹਨਾ।
ਹਾਂਜੀ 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 ਹਾਂਜੀ, ਜੇਸੀਬੀਆਂ ਦੀ ਕੋਈ ਰਿਪੇਅਰ ਕਰਾਉਣੀ ਉਹ ਵੀ ਕਰ ਦਿੰਦੇ ਆ ਜੀ। ਹਾਂਜੀ
ਅੱਛਾ, ਲੈ ਬਈ ਮਿੱਤਰੋ, ਗੁਣਾਂ ਦੀ ਪਟਾਰੀ ਆ ਬਾਈ, ਤਾਂ ਇਹ ਕਹਿ ਸਕਦੇ ਆ ਆਪਾਂ ਵੀ ਹਰੇਕ ਪਾਸਿਓਂ ਨੌਲੇਜ ਆ ਟਰਾਲੀ ਬਾਰੇ, ਹਨਾ, ਤੇ ਹਾਈਡ੍ਰੋਲਿਕ ਬਾਰੇ ਜਾਂ ਕੋਈ ਵੀ ਖੇਤੀਬਾੜੀ ਬਾਰੇ ਚੀਜ਼ ਦੇਖੀਏ ਤਾਂ।
ਹਾਂਜੀ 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 ਹਾਂਜੀ।
ਇਹ ਬਈ 11 ਫੁੱਟ 'ਚ ਤਿਆਰ ਹੋ ਰਹੀ ਆ।
ਹਾਂ, 11 ਫੁੱਟ ਤਿਆਰ ਹੋਣਗੇ।
ਇਹਦੇ ਚਾਦਰ ਕਿਹੜੀ ਲਾਉਣੇ ਹੁੰਦੇ ਤੁਸੀਂ ਬਾਈ?
ਇਹਦੇ 8 ਗੇਜ ਆ ਜੀ, 8 ਗੇਜ ਦਾ OP ਦੀ ਤੇਲ ਵਾਲੀ ਚਾਦਰ ਜਿਹਨੂੰ ਬੋਲਦੇ ਆ, ਤੇਲ ਵਾਲੀ ਬੋਲਦੇ ਆ, ਇਹਨੂੰ ਤੇਲ ਵਾਲੀ ਲੱਗੀ ਹੈ ਜੀ।
ਅੱਛਾ, ਤੇਲ ਵਾਲੀ ਚਾਦਰ, ਠੀਕ ਹੈ। ਤੇ ਸਾਈਡ ਬਈ?
ਸਾਈਡ 10 ਗੇਜ ਦੀ ਹੈ ਜੀ ਇਹਦੀ।
ਠੀਕ ਹੈ।
ਹਾਂਜੀ
ਇਹ ਵੀ ਆਪਾਂ ਮਿੱਤਰੋ ਤੁਹਾਨੂੰ ਮੋਟਾ ਜਿਹਾ ਦਿਖਾ ਦਈਏ, ਬਾਕੀ ਵੀਡੀਓ ਲੰਬੀ ਹੋ ਜਾਣੀ ਹੈ ਤੇ ਕਦੇ ਫੇਰ ਵੀ ਬਾਈ ਕੋਲੇ ਮਾਰਾਂਗੇ ਗੇੜਾ, ਉਦੋਂ ਤੁਹਾਨੂੰ ਹੋਰ ਚੀਜ਼ਾਂ ਦਿਖਾਉਂਦੇ ਰਹਾਂਗੇ। ਇਹ ਵੀ ਬਾਈ ਤੁਸੀਂ ਦੇਖੋ ਵੀ ਬਾਈ ਐਂ ਬੰਨੀ ਆਉਂਦਾ ਜੇ ਇੱਕ ਦੇਖੋ ਤੁਸੀਂ ਨਾਲ ਸਪੋਰਟ ਲਾਤੀ ਵੀ ਨਾਲ ਇਹਦੇ ਤੇ ਕਿੰਨਾ ਕੁ ਵਜਨ ਪੈਣਾ।
ਹਾਂਜੀ ਹਾਂਜੀ। ਅਗਲੇ ਪਾਸੇ ਵੀ ਬੀਮ ਲੱਗਿਆ ਜੀ, ਅੱਗੇ ਜਿੱਥੇ ਜੈਕ ਪੈਣਾ ਨਾ ਜੀ, ਉੱਥੇ ਹੀ ਬੀਮ ਲਾਇਆ ਹੋਇਆ ਜੀ।
ਹਾਂ, ਤੇ ਬਾਕੀ ਹਿੱਸੇ ਦੀ ਫਿਟਿੰਗ ਵਗੈਰਾ ਤੁਸੀਂ ਦੇਖੋ ਤੇ
ਹਾਂਜੀ ਇਹ 4 ਕਾਬਲਿਆਂ 'ਚ ਹਿੱਸਾ ਫਿੱਟ ਹੋਣਾ ਜੀ, 8 ਕਾਬਲਿਆਂ 'ਚ ਹੋਣਾ। ਆਮ ਦੋ ਹੀ ਕਾਬਲੇ ਪਾਏ ਹੁੰਦੇ ਜੀ।
ਠੀਕ ਹੈ, ਬਿਲਕੁਲ, ਹਾਂ, ਇੱਕ ਇੱਕ ਹੀ।
ਹਾਂਜੀ, ਇੱਕ ਇਹ 'ਚ ਚਾਰ ਚਾਰ ਕਾਬਲੇ ਪੈਣੇ ਜੀ ਦੋਨੇ ਪਾਸੇ।
ਠੀਕ ਹੈ। ਇਹ ਬਈ ਜਿਹੜੀ ਆਪਣੀ 11 ਫੁੱਟੀ ਹੈ, ਇਹ ਕਿੰਨੇ ਕੁ ਵਜਨ ਤੋਂ ਸਟਾਰਟ ਕਰ ਦਿੰਦੇ ਤੁਸੀਂ?
ਇਹ 14.5 ਕੁਇੰਟਲ ਦਾ ਜਾਲੀ ਵਾਲਾ ਵੇਟ ਲੱਗ ਕੇ ਸਾਰਾ ਕੁਝ ਵਧੀਆ 14.5 ਕੁਇੰਟਲ ਵਜਨ ਬਣਦਾ ਜੀ, ਬਿਨਾਂ ਟਾਇਰ ਹਿੱਸੇ ਤੋਂ।
ਬਕਸਾ ਬਿਨਾਂ ਟਾਇਰ ਹਿੱਸੇ ਤੋਂ। ਠੀਕ ਹੈ।
ਹਾਂਜੀ ਹਾਂਜੀ
ਤੇ ਇਹ ਜਿਹੜਾ ਤੁਸੀਂ ਮੰਨ ਲਓ ਵੀ ਨਾਰਮਲ ਕਹਿੰਦੇ ਆ ਵੀ ਇਹ weight ਦੇ ਵਿੱਚ ਵੀ ਮੰਨ ਲਓ ਟਰਾਲੀ ਤੋਂ ਜਿੰਨਾ ਮਰਜ਼ੀ ਕੰਮ ਲੈ ਲਓ, ਚੱਲੂਗੀ ਜੀ?
ਹਾਂਜੀ, ਫੁੱਲ ਗਾਰੰਟੀ ਹੈ, ਬੱਜਰੀ ਦੀ ਭਰ ਭਰ ਚਕਾਈ ਹੈ ਬੈੱਡ ਤਾਂ ਹੀ ਕੋਈ।
ਠੀਕ ਹੈ।
ਹਾਂਜੀ, ਫੁੱਲ ਗਾਰੰਟੀ ਆਪਣੀ।
ਅੱਛਾ, ਬੈੱਡ ਤਾਂ ਹੀ ਭਾਵੇਂ 11 ਫੁੱਟ ਹੀ ਚਕਾਈ ਹੋ।
ਹਾਂਜੀ, ਚਕਾਈ ਜਾਣ, ਕੋਈ ਦਿੱਕਤ ਨਹੀਂ, ਆਪਾਂ ਬੈਠੇ ਹਾਂ, ਜੇ ਕੋਈ ਪ੍ਰੋਬਲਮ ਆਵੇ ਤਾਂ ਜੀ।
ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ, ਬਾਹਲਾ ਨਜਾਇਜ਼ ਲੋਹਾ ਲਾਉਣ ਦੀ ਤੁਹਾਨੂੰ ਲੋੜ ਨਹੀਂ।
ਹਾਂਜੀ। ਨਾ ਜੀ, ਨਾ ਜੀ।
ਬਾਈ ਹੋਰੀ ਕਹਿੰਦੇ 14 ਕੁਆਂਟਲ ਦਾ ਬਕਸਾ ਸਣੇ ਬੈੱਡ, ਤੇ ਉਹਨੂੰ ਤੁਸੀਂ ਭਾਵੇਂ ਬੱਜਰੀ ਦੀ ਭਰ ਲਓ, ਇੰਨੀ ਮਜ਼ਬੂਤੀ ਹੋਊਗੀ।
ਹਾਂਜੀ
ਇਹ ਉੱਤੇ ਦਾ weight ਕੀ ਹੋਣਾ ਹਨਾ, ਕਣਕ ਝੋਨੇ ਵਾਲੇ ਦਾ ਗੋਲਣਾ ਕੀ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਬਈ ਆਪਣੇ ਕੋਲੇ ਆਹ ਕਿਹੜਾ ਵੈਲਡ ਹੁੰਦਾ ਜੀ ਬਈ ਆਪਣੇ ਕੋਲੇ ਮੈਗ ਵੈਲਡ?
ਇਹ ਲੇਜ਼ਰ ਕਟਿੰਗ ਹੈ ਜੀ, ਇਹ ਲੋਹਾ ਕੱਟਣ ਵਾਸਤੇ ਆਉਂਦੀ ਹੈ ਜੀ, ਹਵਾ ਤੇ ਚੱਲਦੀ ਹੈ ਇਹ, ਨਾਲ ਇਹਦੇ 3 ਫੇਸ ਦਾ ਸਿਸਟਮ ਹੈ ਇਹ।
ਅੱਛਾ, ਠੀਕ ਹੈ।
ਇਹਦੇ ਮਤਲਬ ਲੇਜ਼ਰ ਵਾਸਤੇ ਕੋਈ ਚੀਜ਼ਾਂ ਕੱਟਣੀਆਂ ਅਸੀਂ, ਗੈਸ ਕਟਰ ਦਾ ਕੰਮ ਖਤਮ ਹੋ ਜਾਂਦਾ ਇੱਥੇ।
ਅੱਛਾ
ਇਹਦੇ ਨਾਲ ਸਫਾਈ ਨਾਲ ਚੀਜ਼ ਕੱਟੀ ਜਾਂਦੀ ਹੈ ਜੀ, ਕੋਈ ਵੀ ਚੀਜ਼ ਕੱਟਦੇ ਹਾਂ ਸਫਾਈ ਨਾਲ ਹੀ ਜਾਂਦੀ ਜੀ।
ਅੱਛਾ, ਬਈ ਜਾਣੀ ਜੋ ਵੀ ਹੁਣ ਤੁਸੀਂ ਇੱਥੇ ਸੰਦ ਵਗੈਰਾ ਤਿਆਰ ਕਰਦੇ ਆ ਬਈ ਇੱਥੇ ਤੁਹਾਡੇ ਕੋਲੇ ਸਾਰੀਆਂ ਮਸ਼ੀਨਾਂ ਕੋਲੇ ਹੀ ਆ?
ਹਾਂਜੀ, ਸਾਰੀਆਂ ਮਸ਼ੀਨਾਂ ਆਪਦੇ ਕੋਲੇ ਹੀ ਹੈ ਜੀ।
ਲੈ ਚਲੋ ਫਿਰ ਤਾਂ ਬਈ ਬਾਹਲਾ ਵਧੀਆ, ਬਾਈ ਦਾ ਹੱਥੀਂ ਐਕਸਪੀਰੀਅੰਸ ਹੋਇਆ ਹੋਇਆ ਹਨਾ, ਵੀ ਕਿਸੇ ਤੇ ਡਿਪੈਂਡ ਨਹੀਂ ਹੈਗਾ।
ਹਾਂਜੀ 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 ਹਾਂਜੀ।
ਬਈ ਮੈਗ ਵੈਲਡਿੰਗ ਕਿਹੜਾ ਹੁੰਦਾ ਜੀ?
ਮੈਗ ਵੈਲਡਿੰਗ ਇਹ ਹੁੰਦਾ ਜੀ।
ਠੀਕ ਹੈ।
ਹਾਂਜੀ, ਇਹ ਹੁੰਦਾ ਜੀ, ਇਹਦੇ ਨਾਲ ਗੈਸ ਚੱਲਦੀ ਹੈ, ਇਹਦੇ ਨਾਲ ਅਸੀਂ ਟਰਾਲੀਆਂ ਵੈਲਡਿੰਗ ਕਰਦੇ ਹਾਂ ਜ਼ਿਆਦਾ।
ਅੱਛਾ, ਠੀਕ ਹੈ,
ਇਹ ਦੋ ਸੋਰਸ ਹੁੰਦੇ ਜੀ, ਇੱਕ ਉਧਰਲੇ ਪਾਸੇ ਇਹਦੇ ਨਾਲ ਗੈਸ ਚੱਲਦੀ ਹੈ।
ਠੀਕ ਹੈ, ਠੀਕ ਹੈ। ਇਹ ਬਈ ਹੁਣ ਜਿਵੇਂ ਤੁਸੀਂ ਚਲੋ ਮੈਗ ਵੈਲਡਿੰਗ ਦਾ ਕਹਿਤਾ ਜੀ, ਹੁਣ ਵੇਖਣ ਵਾਲੇ ਕਈ ਬੰਦੇ ਸੋਚਣਗੇ ਵੀ ਭਾਰ ਤਾਂ ਜੀ ਗਾਹਕ ਤੇ ਪੈਣਾ, ਜਾਂ ਇਹਦਾ ਕਿੰਨਾ ਕੁ ਭਾਰ ਵੱਧਦਾ ਜੀ ਦਾ?
ਨਹੀਂ ਨਹੀਂ, ਇਹਦਾ ਨਹੀਂ ਕੋਈ ਬਾਹਲਾ ਨਹੀਂ ਫਰਕ ਪੈਂਦਾ ਜੀ।
ਅੱਛਾ
ਇਹ ਤਾਂ ਉਵੇਂ ਅਸੀਂ ਹੁਣ ਲਿਆਂਦਾ ਬਾਹਰ ਟ੍ਰੇਨ 'ਚ ਉਵੇਂ ਹੀ ਕਰੀ ਜਾਂਦੇ ਹਾਂ ਅਸੀਂ ਤਾਂ, ਕੋਈ ਦਾਤੀ ਦੇ ਟੱਚ ਲਾਉਣ ਵਾਲਾ ਉਹਨੂੰ ਵੀ ਮਿੱਗ ਨਾਲ ਲਾ ਦਿੰਦੇ ਆ ਜੀ, ਅਸੀਂ ਨਹੀਂ ਇਹਦਾ ਕੋਈ ਕੋਸਟਲੀ ਬਣਦਾ ਜੀ।
ਅੱਛਾ, ਠੀਕ ਹੈ। ਇਹ ਐਂ ਨਹੀਂ ਬਈ ਵੀ ਭਾਈ ਜੇ ਤੁਸੀਂ ਹੁਣ ਮੈਗ ਵੈਲਡ ਲਾਉਣੇ ਆ ਤਾਂ ਵੀ ਜੱਟਾਂ ਦਾ ਜੇ ਹਾਂ ਖਰਚਾ ਵੱਧ ਲਾਉਂਗੇ, ਖਰਚਾ ਉਹੀ ਹੈ।
ਹਾਂਜੀ, ਇਹਦਾ ਖਰਚਾ ਵੱਧ ਲੈਂਦੇ ਆ। ਨਹੀਂ ਨਹੀਂ ਜੀ, ਉਹ ਖਰਚਾ ਉਹੀ ਹੈ ਕਿ ਇਹਦਾ ਰਿਪੇਅਰ ਕਰਦੇ ਨੇ ਕਿ ਉਹ ਵੀ ਮਿੱਗ ਨਾਲ ਹੀ ਕਰ ਦਿੰਦੇ ਹਾਂ ਅਸੀਂ ਤਾਂ।
ਠੀਕ ਹੈ। ਤੇ ਇਹ
ਹਾਂਜੀ, ਬਸ ਦਾਤੀ ਤੋਂ ਲੈ ਕੇ ਦਾਤੀ ਵੀ ਟੱਚ ਮਿੱਗ ਨਾਲ ਹੀ ਲਾ ਦਿੰਦੇ ਆ।
ਠੀਕ ਹੈ, ਠੀਕ ਹੈ, ਸਹੀ ਹੈ ਬਾਈ।
ਹਾਂਜੀ ਹਾਂਜੀ।
ਇੱਥੇ ਬਈ ਆਪਾਂ ਕੀ ਦਿਖਾਉਣ ਆਏ ਸੀਗੇ ਜੀ ਇਹ?
ਇੱਥੇ ਮੈਗ ਵੈਲਡਿੰਗ ਦੀ ਸੋਰਸ ਹੈ ਜੀ।
ਅੱਛਾ, ਆਹ ਸਿਸਟਮ ਹੈ ਬਈ, ਇੱਥੋਂ ਜਾਂਦੀ ਨਾਲ ਗੈਸ ਨਾ।
ਹਾਂਜੀ ਹਾਂਜੀ, ਆ ਗੈਸ ਚੱਲਦੀ ਹੈ ਜੀ ਇਹਦੇ ਨਾਲ ਜੀ।
ਠੀਕ ਹੈ।
ਹਾਂਜੀ,
ਲੈ ਵੀ ਮਿੱਤਰੋ, ਦੇਖੋ ਤੁਸੀਂ ਨਿੱਕੇ ਜਿਹੇ ਪਿੰਡ ਦੇ ਵਿੱਚ ਬਾਈ ਨੇ ਕਿੱਡੀ ਤਗੜੀ ਜਿਹੜੀ ਵਰਕਸ਼ਾਪ ਬਣਾਈ ਹੋਈ ਹੈ ਤੇ ਕਿੱਥੋਂ ਤੱਕ ਜਿਹੜੇ ਟਰਾਲੇ ਜਾਈ ਜਾਂਦੇ ਆ। ਚਲੋ ਵਾਹਿਗੁਰੂ ਕਰੇ ਆਪਾਂ ਤਾਂ ਨੇ ਵੀ ਹੋਰ ਵੀ ਬਾਈ ਤਰੱਕੀਆਂ ਕਰੇ ਤੇ ਦੂਰ ਦੂਰ ਤੱਕ ਟਰਾਲੇ ਜਾਂਦੇ ਰਹਿਣ। ਤੇ ਆਜੋ ਬਾਈ, ਆਪਾਂ ਜਿਹੜੇ ਪਹਿਲਾਂ ਦੇ ਸੰਦ ਪੈੜਾ ਤਿਆਰ ਕਰਿਆ ਉਹ ਵਿਖਾਈਏ ਬਈ।
ਠੀਕ। ਇਹ ਚੀਜ਼ ਗਾਰਾ ਗੁੰਨ੍ਹਣ ਡਬਲ ਵਰਮ 'ਚ ਤਿਆਰ ਕੀਤੀ ਸੀ।
ਠੀਕ ਹੈ,
ਆਮ ਕੀ ਆਉਂਦਾ ਸਿੰਗਲ ਵਰਮ ਹੁੰਦਾ, ਉਹ ਜਦੋਂ ਗਾਰਾ ਕੱਢਦੀ ਨੇ ਟਾਈਮ ਲੱਗਦਾ ਸੀ।
ਠੀਕ ਹੈ, ਠੀਕ ਹੈ।
ਇਹ ਆਪਾਂ ਕੰਬਾਈਨ ਦੀ ਰਿਡਕਸ਼ਨ ਲਾ ਕੇ ਡਬਲ ਵਰਮ 'ਚ ਤਿਆਰ ਕਰਕੇ ਦਿੱਤੀ ਸੀ।
ਤੇ ਬਾਕੀ ਆਹ ਬਈ ਸੰਦ ਪੈੜਾ ਰਿਪੇਅਰ ਹੋਣ ਵਾਸਤੇ ਆਇਆ ਬਾਈ।
ਹਾਂਜੀ, ਰਿਪੇਅਰ ਵਾਸਤੇ ਜੀ।
ਠੀਕ ਹੈ ਜੀ। ਤੇ ਉਹ ਆ ਗਿਆ ਬਈ ਰੂਟਾਵੇਟਰ।
ਹਾਂਜੀ, ਇਹ 12 ਫੁੱਟਾ ਰੋਟਾਵੇਟਰ ਹੈ।
ਤੇ ਇਹ ਬਈ ਚੱਲਿਆ ਵਧੀਆ ਜੀ ਇਹ?
ਹਾਂ, ਬਹੁਤ ਵਧੀਆ ਚੱਲਿਆ ਜੀ। ਇਹ 300 ਕਿੱਲਾ ਮੱਕੀ ਬੀਜਦੇ ਉਹ, ਪਾਣੀ 'ਚ ਹੀ ਵੱਜਦਾ ਇਹ।
ਅੱਛਾ ਜੀ। ਅੱਛਾ,
ਹਾਂਜੀ, ਪਾਣੀ 'ਚ ਹੀ ਚੱਲਦਾ ਇਹ।
ਠੀਕ ਹੈ।
ਉਧਰੋਂ ਤਾਂ ਇਹ ਰੋਟਾਵੇਟਰ ਅਸੀਂ ਦਿੱਤਾ ਜੀ, ਉਧਰੋਂ ਸਾਡੇ ਮਿੱਤਰਾ ਗਰੇਵਾਲ ਸਾਹਿਬ ਮੁਕਤਸਰ ਤੋਂ, ਗਰੇਵਾਲ ਸਨ ਵਾਲੇ ਟਰੈਕਟਰ ਸੋਨਾਲੀਕਾ ਏਜੰਸੀ ਆ, ਉਹਨਾਂ ਨੇ ਡੈਮੋ ਦਿੱਤਾ ਸੀ ਸੋਨਾਲੀਕਾ ਟਰੈਕਟਰ ਦਾ ਜੀ, ਟਾਈਗਰ ਦਾ।
ਹਾਂਜੀ। ਅੱਛਾ
ਫਿਰ ਇਹ ਨਾ ਜੀ 4 ਦਿਨ ਨਾ ਤਾਂ ਰੋਟਾਵੇਟਰ ਰੋਕਿਆ ਉਹਨਾਂ ਨੇ ਤੇ ਨਾ ਟਰੈਕਟਰ ਰੋਕਿਆ।
ਅੱਛਾ, ਅੱਛਾ,
4 ਦਿਨ ਲਗਾਤਾਰ ਮੱਕੀ ਵਾਲੇ ਪਾਣੀ 'ਚ ਹੀ ਚੱਲੀ ਗਿਆ। ਉਦੋਂ ਜ਼ਿਆਦਾ ਬਾਰਿਸ਼ਾਂ ਹੋਈਆਂ ਸੀ, ਬਾਰਿਸ਼ ਵੇਲੇ ਉਦੋਂ ਹੀ ਚੱਲੀ ਗਿਆ, ਪਾਣੀ 'ਚ ਹੀ ਚੱਲੀ ਗਿਆ, ਕੋਈ ਵੀ ਪ੍ਰੋਬਲਮ ਨਹੀਂ ਆਈ।
ਠੀਕ ਹੈ, ਠੀਕ ਹੈ।
ਉਹ ਮੱਕੀ ਦਾ ਹੀ ਸਿਸਟਮ ਆ ਬਾਈਆਂ ਦਾ ਉਹਨਾਂ ਦਾ ਮੱਲਣ ਪਿੰਡ ਤੋਂ।
ਇਹਦੇ 'ਚ ਬਈ ਫਿਰ ਜਿਵੇਂ ਇਹ ਲੰਬਾ ਹੋ ਗਿਆ ਜੀ, ਇਹਦੇ 'ਚ ਹੋਰ ਕੀ ਕੁਛ ਮਜ਼ਬੂਤ ਹੋ ਜਾਂਦਾ? ਗੇਅਰ ਵੀ ਵੱਡਾ ਹੋ ਜਾਂਦਾ?
ਇਹ ਜੀ ਸਪੋਰਟਾਂ ਵੱਧ ਦੇਣੀਆਂ ਪਈਆਂ ਜੀ, ਬਾਡੀ ਹੈਵੀ ਕਰਨੀ ਪਈ, ਇਹਨੂੰ ਹਿੱਸਾ ਲਾਉਣਾ ਪਿਆ, ਇਹ ਚੀਜ਼ਾਂ ਲਾਉਣੀਆਂ ਪਈਆਂ ਜੀ ਐਕਸਟਰਾ।
ਠੀਕ ਹੈ, ਠੀਕ ਹੈ। ਇਹ ਬਈ ਜਿਵੇਂ ਮੰਨ ਲਓ ਇਹਦੇ ਗੇਅਰ ਦਾ ਹੀ ਫਰਕ ਹੋਊਗਾ ਜੀ?
ਗੇਅਰ ਵੀ ਹੈਵੀ ਕਰਾਇਆ ਜੀ ਇਹਦਾ।
ਠੀਕ ਹੈ।
ਹਾਂਜੀ, ਗੇਅਰ ਵੀ ਹੈਵੀ ਆ।
ਵੀ ਮੰਨ ਲਓ ਕਿਸੇ ਵੀ ਚੰਗੀ ਤੋਂ ਚੰਗੀ ਫਰਮ ਦਾ ਜੀ ਰੂਟਾਵੇਟਰ ਹੈ, ਆਪਣਾ ਉਹਦੇ ਬਰਾਬਰ ਚੱਲੂਗਾ ਜੀ?
ਹਾਂਜੀ ਹਾਂਜੀ ਹਾਂਜੀ
ਅੱਛਾ, ਵਿੱਚੋਂ ਬਈ 12, ਵਿੱਚੋਂ 12 ਇਹ।
ਹਾਂਜੀ, ਵਿੱਚੋਂ 12 ਜੀ।
ਤੇ ਇਹਦਾ weight ਵੂਟ ਕਿੰਨਾ ਕੁ ਜਾ ਵੜਦਾ ਬਈ ਇਹ? ਵੀ ਆਮ ਟਰੈਕਟਰ ਚੱਕੀ ਚੁੱਕੀ ਫਿਰਦੇ ਵਧੀਆ ਜੀ?
ਇਹਦਾ 10.5 ਕੁਇੰਟਲ ਵੇਟ ਆ ਜੀ।
ਅੱਛਾ, 10.5 ਕੁਇੰਟਲ ਆ, ਜਾਣੀ ਸੁਪਰ ਸੀਡਰ ਦੇ ਬਰਾਬਰ ਹੀ ਵੱਜਿਆ ਇਹਦਾ।
ਹਾਂਜੀ ਹਾਂਜੀ, ਹਾਂ ਬਰਾਬਰ ਹੀ ਹੈ ਜੀ।
ਠੀਕ ਹੈ। ਤੇ ਸੁਪਰ ਸੀਡਰ ਵਾਲੇ ਪਾਸੇ ਨਹੀਂ ਗਿਆ ਵੀ ਧਿਆਨ ਬਣਾਉਣ ਦਾ?
ਸੁਪਰ ਸੀਡਰ ਵਾਲੇ ਪਾਸੇ ਨਹੀਂ ਆਏ ਹਜੇ, ਉਹਦੇ ਥੋੜ੍ਹਾ ਸਬਸਿਡੀ 'ਚ ਆ ਜਾਂਦੇ ਨੇ ਜੀ।
ਠੀਕ,
ਹੁਣ ਆਪਾਂ GST number ਲੈ ਲਿਆ ਜੀ, ਹੁਣ ਹੌਲੀ ਹੌਲੀ ਇਸ ਪਾਸੇ ਨੂੰ ਆ ਜਾਂਗੇ।
ਹਾਂਜੀ ਹਾਂ, ਠੀਕ ਹੈ, ਠੀਕ ਹੈ,
ਅਤੇ ਹੁਣ GST ਦਾ ਰੁਝਾਨ ਚੱਲ ਪਿਆ, ਉਹ GST number ਲੈ ਲਿਆ, ਕਿਸੇ ਵੀਰ ਨੇ ਲੋਨ ਕਰਾਉਣਾ ਹੋਵੇ ਉਹ ਹੋ ਜਾਂਦਾ ਜੀ।
ਠੀਕ ਹੈ ਬਈ, ਠੀਕ ਹੈ, ਠੀਕ ਹੈ।
ਹਾਂਜੀ, ਕਿਸੇ ਵੀਰ ਨੇ ਕੋਈ ਚਾਰ ਸੰਦਾਂ 'ਤੇ ਸੈਂਟਰ ਦੀ ਸਕੀਮ ਹੈ, ਉਹ ਲੋਨ ਹੋ ਜਾਂਦਾ ਟਰਾਲੀ 'ਤੇ, ਰੋਟਾਵੇਟਰ 'ਤੇ, ਚਾਰ ਸੰਦ ਜਿਹੜੇ ਮਰਜ਼ੀ ਜ਼ਿਮੀਂਦਾਰ ਪਾ ਸਕਦਾ, ਉਹ ਆਪਣੇ ਕੋਲੇ ਹੈਗਾ ਜੀ ਆਪਸ਼ਨ।
ਅੱਛਾ ਜੀ, ਠੀਕ ਹੈ, ਆਪਸ਼ਨ ਹੈਗੀ ਹੈ, ਠੀਕ ਹੈ। ਤੇ ਬਈ ਇਹ ਹੁਣ ਆਪਣੇ ਕੋਲੇ ਟਾਈਮ ਟੂਮ ਕਿੰਨਾ ਕੁ ਹੈ ਜੀ, ਜੇ ਕੋਈ ਭਰਾ ਹੁਣ ਚਾਹਵੇ ਜੀ ਵੀ ਕਦੋਂ ਤੱਕ ਟਰਾਲੀ ਟਰੋਲੀ ਦਾ?
ਟਾਈਮ ਤਾਂ ਥੋੜ੍ਹਾ ਜਿਹਾ ਲੈਣਾ ਪੈਂਦਾ ਜੀ।
ਅੱਛਾ ਜੀ,
ਹਾਂਜੀ, ਟਾਈਮ ਦਾ ਤਾਂ ਫਿਰ ਜਿਵੇਂ ਵਾਰੀ ਮੁਤਾਬਕ ਹੀ ਚੱਲਦਾ ਕੰਮ, ਟਾਈਮ ਦਾ ਤਾਂ ਥੋੜ੍ਹਾ ਜਿਹਾ ਗਾਹਕ ਨਾਲ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ।
ਅੱਛਾ ਜੀ, ਠੀਕ ਹੈ।
ਸਾਡੇ ਜਿਹੜੇ ਪੱਕੇ ਗਾਹਕ ਹੈ ਉਹ ਤਾਂ ਪਹਿਲਾਂ ਹੀ ਟਾਈਮ ਲੈ ਲੈਂਦੇ ਸਾਡੇ ਨਾਲ ਸਿਸਟਮ, ਜਾਂ ਜਿਹਦੇ ਰਿਸ਼ਤੇਦਾਰ ਕੋਈ ਦੋਸਤ ਮਿੱਤਰ ਆ ਉਹ ਤਾਂ ਪਹਿਲਾਂ ਹੀ ਆ ਜਾਂਦੇ, ਉਹਨਾਂ ਨੂੰ ਪਤਾ ਹੁੰਦਾ ਵੀ ਇੰਨਾ ਕੁ ਟਾਈਮ ਸਾਡੇ ਕੋਲੇ ਲੱਗ ਜਾਂਦਾ ਕਿ।
ਅੱਛਾ, ਹਾਂ, ਠੀਕ ਹੈ।
ਹਾਂਜੀ ਹਾਂਜੀ
ਤੇ ਬਈ ਇਹ ਜਿਹੜੀ ਅਸੈਸਰੀ ਹੈ ਜੀ, ਜਿਵੇਂ ਅੱਜ ਕੱਲ੍ਹ ਚੱਲਦੀ, ਜਿਵੇਂ ਤੁਸੀਂ ਇਹ ਮੰਜਾ ਬਹੁਤ ਸੋਹਣਾ ਲਾਇਆ ਜੀ।
ਹਾਂਜੀ। ਹੁਣ ਮੰਜੇ ਦੇ ਆਮ ਨਾ ਕੀ ਕਰਦੇ, ਜਾਲੀ ਲਾ ਦਿੰਦੇ ਆ।
ਅੱਛਾ, ਹਾਂ
ਉਹ ਜਾਲੀ ਜਦੋਂ ਬੰਦਾ ਬੈਠੂਗਾ ਇਹ ਤੇ ਚੁੱਭੂਗੀ।
ਹਾਂ
ਇਹ ਤਾਂ ਚਲੋ ਨਵਾਰ ਹੈਗਾ, ਦੁਬਾਰਾ ਬਣਿਆ ਜਾਊਗਾ, ਪਰ ਐ ਬੰਦੇ ਨੂੰ ਬੈਠਣਾ ਤਾਂ ਸੌਖਾ ਨਾ ਜੀ।
ਆ, ਪਰ ਘਰ ਵਾਲੀ ਫੀਲ ਤਾਂ ਆਵੇ ਇਹਦਾ।
ਹਾਂਜੀ ਹਾਂ, ਘਰ ਵਾਲੀ ਫੀਲ ਤਾਂ ਆਵੇ।
ਫਿਰ ਬਈ ਜਿਹੜੇ ਜਾਲੀ ਵਾਲਾ ਮੰਜਾ ਲਾਉਂਦੇ, ਉਹ ਤਾਂ ਫਿਰ ਨਾਲ ਬਿਸਤਰਾ ਰੱਖਣ ਵਾਲੀ ਗੱਲ ਆ ਹਨਾ।
ਹਾਂਜੀ, ਬਿਸਤਰਾ ਰੱਖਣਾ ਪੈਂਦਾ ਜੀ, ਉਹ ਤਾਂ ਚੁੱਭਦਾ ਫਿਰ।
ਹਾਂ, ਤੇ ਬਈ ਫਿਰ ਆਪਣੇ ਕੋਲੇ ਜਿਵੇਂ ਕਈ ਥਾਂ ਜਾਈਦਾ, ਕਈ ਤਾਂ ਬਾਈ ਵਿਚਾਰੇ ਕਹਿ ਦਿੰਦੇ ਵੀ ਸਾਨੂੰ ਬੰਦਿਆਂ ਬੁੰਦਿਆਂ ਦੀ ਬੜੀ ਲੋੜ ਆ, ਆਪਣੇ ਕੋਲੇ ਕਿਵੇਂ ਬਈ ਬੰਦੇ ਬੁੰਦੇ?
ਆਪਣੇ ਦਾ ਬੰਦਾ ਜੀ ਬਹੁਤ ਕਿਰਪਾ ਮਹਾਰਾਜ ਦੀ ਆਪਣੇ ਤੇ, ਆਪਣੇ ਤਾਂ ਭਰਾ ਹੀ ਆ, ਭਰਾ ਹੀ ਆ ਬਸ ਸਮਝ ਲਓ, ਆਪਾਂ ਨੂੰ ਕੋਈ ਇਹ ਵਰਕਰਾਂ ਵਾਲੀ ਗੱਲ ਨਹੀਂ ਕੋਈ, ਸਾਡੇ ਤਾਂ ਭਰਾ ਹੀ ਆ ਜੀ ਤਿੰਨੇ, ਤੇ ਮੈਥੋਂ ਵੱਧ ਕੇ ਹੀ ਕਰਦੇ ਆ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ, ਭਰਾ ਹੀ ਹੈ ਸਾਰੇ। ਠੀਕ ਹੈ, ਠੀਕ ਹੈ। ਇਹ ਸਾਰੇ ਬਾਈ ਹੋਰੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਇਹ ਬਾਈ ਫਿਰ ਆਪਣੇ ਲੋਕਲ ਹੀ ਹੈ ਜੀ?
ਹਾਂਜੀ, ਲੋਕਲ ਹੀ ਆਈ ਬਸ। ਇਹ ਵੀਰ ਆ ਗਿਆ ਕੋਟਲੀ ਪਿੰਡ ਤੋਂ ਹੀ, ਅਬਲੂ ਕੋਟਲੀ ਸਾਡੇ ਨੇੜੇ ਹੀ, ਇਹ ਪਿੰਡੋਂ ਹੀ ਆ ਵੀਰ, ਇਹ ਵੀ ਕੋਟਲੀ ਤੋਂ ਹੀ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਇਹ ਤਾਂ ਸਾਡੇ ਭਰਾ ਹੀ ਕਹਿ ਸਕਦੇ ਆ, ਮੈਂ ਤਾਂ ਇਕੱਲਾ ਕੁਝ ਨਹੀਂ ਕਰ ਸਕਦਾ।
ਚਲੋ ਵਧੀਆ ਬਾਈ। ਤੇ ਬਾਈ ਹੋਰਾਂ ਦੇ ਵੀ ਬਿਲਕੁਲ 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 ਬਾਈ, ਸਹੀ ਹੈ ਜੀ।
ਹਾਂਜੀ, ਇਕੱਲੇ ਬੰਦੇ ਦਾ ਕੰਮ ਨਹੀਂ ਗਾ, ਇਹਨਾਂ ਦਾ ਕੰਮ ਹੈ ਜੀ, ਤੁਸੀਂ ਮੰਨੋ ਵੀ ਇਹਨਾਂ ਦੀ ਦੇਣ ਹੈ।
ਜਿਹੜਾ ਬੰਦਾ ਬਈ ਨਾਲ ਭਰਾਵਾਂ ਦੀ ਤਰ੍ਹਾਂ ਵਰਤਦਾ, ਫੇਰ ਹੀ ਇੱਥੋਂ ਤੱਕ ਲਿਜਾਂਦਾ ਰੱਬ ਵੀ, ਹਨਾ।
ਹਾਂਜੀ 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 ਹਾਂਜੀ
ਤੇ ਬਾਕੀ ਬਾਈ ਹੋਰਾਂ ਦਾ ਪੂਰਾ ਸਹਿਯੋਗ ਆ ਮਿੱਤਰੋ, ਜੇ ਆਹ ਟਰਾਲਾ ਬਣਿਆ ਤਾਂ, ਕਿਉਂਕਿ ਰਹਿਾਂ ਸਲਾਹਾਂ ਦੇ ਨਾਲ ਹੀ ਇਹ ਚੀਜ਼ਾਂ ਬਣਦੀਆਂ ਹਨਾ, ਤੇ ਬੰਦਾ ਅੱਗੇ ਵੱਧਦਾ ਜੀ।
ਹਾਂਜੀ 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 ਹਾਂਜੀ।
ਤੇ ਕੋਈ ਵੀ ਗੱਲਬਾਤ ਕਰਨੀ ਹੋਵੇ, ਸਕਰੀਨ ਤੇ ਨੰਬਰ ਆ ਰਿਹਾ ਜੀ। ਤੇ ਬਾਈ ਜੀ ਇੱਕ ਵਾਰੀ ਐਡਰੈਸ ਆਪਣਾ ਲਾਸਟ ਤੇ ਫੇਰ ਦੱਸ ਦਈਏ ਜੀ।
ਪਿੰਡ ਧੂਲਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ, ਅਤੇ ਪਿੰਡ ਮੱਲਣ ਰੋਡ 'ਤੇ ਦੁਕਾਨ ਆ ਆਪਣੀ।
ਠੀਕ ਹੈ ਜੀ।
ਲੈ ਮਿੱਤਰੋ, ਧੱਕੀ ਜਾਂਦਾ ਟਰੈਕਟਰ ਨੂੰ। ਇਹਦੀ ਬਈ ਹੁਣ ਤਾਂ ਚਾਲ ਕਾਹੀ ਲੱਗਦੀ ਟਰੈਕਟਰ ਹਨਾ, ਗੇਅਰ ਵੱਡਾ ਲੱਗ।
ਹਾਂਜੀ ਹਾਂਜੀ, ਗੇਅਰ ਤੀਜਾ ਹੀ, ਤੀਜਾ ਗੇਅਰ ਹੈ ਜੀ, ਤੀਜਾ ਗੇਅਰ ਹੈ ਜੀ।
ਅੱਛਾ, ਤੀਜਾ ਗੇਅਰ ਆ ਹੁਣ ਇਹਦਾ। ਲੈ ਵੀ ਦੇਖੋ ਤੁਸੀਂ, ਟਰੈਕਟਰ ਦੇ ਪੱਬ ਨਹੀਂ ਲੱਗਣ ਦਿੰਦੀ ਟਰਾਲੀ ਇਹ ਡਬਲ ਟੈਰੀ ਤੇ ਟਰਾਲੀ ਦੇ ਟਾਇਰਾਂ ਨੂੰ ਪਤਾ ਨਹੀਂ ਲੱਗ ਰਿਹਾ ਹੈਗਾ ਵੀ ਇਹ ਤੁਸੀਂ ਦੇਖੋ ਵੀ ਕਿੰਨਾ ਇਹਦਾ ਗ੍ਰਿਪ ਬਣਦਾ ਆਉਂਦਾ ਹਨਾ।
ਹਾਂਜੀ,
ਇਹ ਬਈ ਹੁਣ ਆਪਣੀ ਟਰਾਲੀ ਕਿਹੜੇ ਗੇਅਰ ਤੇ ਆ ਜੀ?
ਇਹ ਪਹਿਲੇ ਗੇਅਰ 'ਚ ਹੈ ਜੀ।
ਅੱਛਾ, ਪਹਿਲੇ ਦੀ ਸਪੀਡ ਇੰਨੀ ਹੋਊਗੀ।
ਹਾਂਜੀ ਹਾਂਜੀ।
ਤੇ ਤੁਸੀਂ ਦੇਖੋ ਮਿੱਤਰੋ, ਟਰੈਕਟਰ ਨੂੰ ਧੱਕਦੀ ਜਾਂਦੀ ਆ, ਪਰ ਟਰੈਕਟਰ ਦੀ ਆਵਾਜ਼ ਤੇ ਕੋਈ ਲੋਡ ਨਹੀਂ। ਕਿਉਂ ਬਈ ਹਨਾ?
ਹਾਂ, ਨਹੀਂ ਜੀ, ਨਹੀਂ ਨਹੀਂ, ਨਵਾਂ ਲੋੜ ਨਹੀਂ।
ਦੇਖੋ ਬਈ, ਇਹ ਜਦੋਂ ਮੰਨ ਲਓ ਫੁੱਲ ਭਰਿਆ ਹੋਊ ਉਦੋਂ ਵੀ ਟਰੈਕਟਰ ਤੇ ਕੋਈ ਲੋਡ ਨਹੀਂ ਪੈਣਾ।
ਨਹੀਂ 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 ਜੀ, ਨਹੀਂ ਆਉਂਦੀ ਪ੍ਰੋਬਲਮ।
ਅੱਛਾ ਬਈ, ਐਂ ਤਾਂ ਨਹੀਂ ਬਈ ਜਮਾ ਟਰੈਕਟਰ ਬੰਦ ਹੋਣ ਤੇ ਆਜੂ, ਊਂ ਹੀ ਲੈ ਜੂ ਪੱਟ ਕੇ।
ਨਹੀਂ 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 ਨਹੀਂ, ਉਂਝ ਹੀ ਲੈ ਜੂ ਵੜ ਕੇ।
ਹਜੇ ਐਦੂ ਬਾਅਦ ਇਹ ਚ ਬਈ ਕਿੰਨੇ ਗੇਅਰ ਪਏ ਇਹਦੇ ਤੇ?
7 ਗੇਅਰ ਪੈਂਦੇ ਆ ਜੀ।
ਐਦੂ ਬਾਅਦ ਠੀਕ ਆ।
ਹਾਂਜੀ ਹਾਂਜੀ, 6 ਗੇਅਰ ਸਿੱਧੇ ਆ, ਸੱਤਵਾਂ ਬੈਕ ਹੈ ਜੀ।
ਅੱਛਾ, ਆ ਪਹਿਲੇ ਦਾ ਤੋਰਾ ਵੇਖੋ ਬਈ ਮਿੱਤਰੋ ਤੁਸੀਂ।
ਹਾਂਜੀ, ਪਹਿਲੇ ਦਾ ਤੋਰਾ।
ਇਹਦੇ ਬਈ ਕੋਈ ਸਮੱਸਿਆ ਤਾਂ ਨਹੀਂ ਆਉਂਦੀ ਚੱਲਣ 'ਚ ਜੀ ਇੱਥੇ?
ਨਹੀਂ ਜੀ, ਕੋਈ ਸਮੱਸਿਆ ਨਹੀਂ, ਉਹ ਚੱਲੀ ਜਾਂਦਾ ਤੁਹਾਡੇ ਸਾਹਮਣੇ, ਕੋਈ ਦਿੱਕਤ ਨਹੀਂ।
ਭਾਵੇਂ ਟਰੈਕਟਰ ਐ ਵੱਟ ਟੱਪੇ ਜੀ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਠੀਕ ਹੈ, ਲੈ ਵੀ ਦੇਖੋ,
ਉਹ
ਕੋਈ ਟਰੈਕਟਰ ਤੇ ਲੋਡ ਨਹੀਂ ਬਾਈ। ਟਰੈਕਟਰ ਨੇ ਮਾੜੀ ਜੀ ਆਵਾਜ਼ ਬਦਲੀ ਐਵੇਂ 5-4% ਆਪਾਂ ਕਹਿ ਸਕਦੇ ਹਾਂ। ਦੇਖੋ ਤੁਸੀਂ,
ਟਰਾਲੇ ਦੇ ਟਾਇਰ ਵੀ
ਆਹ ਟੋਜਨ ਫਿਰ ਕਿਹਨੇ ਦੇਖਿਆ ਜੀ ਮਿੱਤਰੋ? ਟਰਾਲੀ ਤੇ ਟਰੈਕਟਰ ਦਾ ਪਿਆ ਪਿਆ। ਇਹ ਟਰਾਲੀ ਹੈਗੀ ਪੀਟਕੋ ਵਾਲੀ ਤੇ ਇਹ ਬਾਈ ਨੇ ਕਰੀ ਆ, ਹਰਵਿੰਦਰ ਨੇ ਤਿਆਰ, ਧੂੜਕੋਟ ਪਿੰਡ। ਦੇਖੋ ਤੁਸੀਂ, ਟਰੈਕਟਰਾਂ ਦੇ ਟੋਜਨ ਪੈਂਦੇ ਆ ਬਾਈ, ਅੱਜ ਤੁਸੀਂ ਟਰਾਲੀ ਦਾ ਪਾਤਾ ਹਨਾ।
ਟਰਾਲੀ ਦਾ ਟਰੈਕਟਰ ਨਾਲ ਪੈ ਗਿਆ ਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਬਸ ਕਰੀਏ।
ਇਹ ਬਈ ਜਿਹੜੇ ਝਟਕੇ ਦੇ ਰਹੀ ਹੈ, ਇਹ ਖੜੀ ਕਰਕੇ ਦੇ ਰਹੀ ਹੈ ਜੀ?
ਇਹ ਹੌਲਾ ਕਰਕੇ ਨਹੀਂ ਵਜਨ ਹੋਇਆ ਫੇਰ ਨਹੀਂ, ਫੇਰ ਨਹੀਂ ਵਜਨ ਦਿੰਦੇ।
ਅੱਛਾ, ਫੇਰ ਨਹੀਂ ਵਜੇ ਦਿੰਦੀ। ਅੱਛਾ, ਆ ਦੇਖੋ ਬਈ, ਟਰੈਕਟਰ ਨੂੰ ਧੂੰਦੀ ਆਉਂਦੀ ਟਰਾਲੀ।